ਦਲੇਰੀ ਕਿਹੋ ਜਿਹੀ ਰੱਖਦੇ ਹੋ ਗੁਰਪ੍ਰੀਤ ਸਿੰਘ, ਇਹ ਦੱਸੀਏ ਹੁਣ ਜਰਾ, ਕਿਉਂਕਿ ਅੱਜ ਗੱਲਾਂ ਹੋਣੀਆਂ ਨੇ ਤਿੱਖੀਆਂ ਖਰੀਆਂ ਸਿੱਧੀਆਂ ਸਿੱਧੀਆਂ, ਤੇ ਜੇ ਕਿਸੇ ਪਾਰਟੀ ਕੋਲੋਂ ਡਰਦੇ ਵੀ ਹੋ ਤਾਂ ਮੈਨੂੰ ਦੱਸ ਦਿਓ, ਮੈਂ ਉਹਦਾ ਨਾਂ ਨਾ ਲਵਾਂ।
ਨਹੀਂ ਜੀ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕਿਸੇ ਪਾਰਟੀ ਦਾ ਕੋਈ ਡਰ ਨਹੀਂ। ਇਹ aamaadmiparty ਇੱਕ ਆਮ ਵਿਅਕਤੀ ਨੂੰ ਨਿਡਰ ਬਣਾ ਦਿੰਦੀ ਹੈ। ਬਿਲਕੁਲ ਸਰ, ਜਦੋਂ ਅਸੀਂ ਪਹਿਲੇ ਪਹਿਲ aamaadmiparty ਦੇ ਲਈ ਕੰਪੇਨ ਕਰਨੀ ਸ਼ੁਰੂ ਕੀਤੀ ਤੇ ਬਹੁਤ ਲੋਕਾਂ ਨੇ ਕਹਿਣਾ ਨਵੀਂ ਪਾਰਟੀ ਹੈ, ਇਹਦਾ ਕੁਝ ਨਹੀਂ ਬਣ ਸਕਦਾ, ਬੜੀਆਂ ਦਿੱਗਜ ਪਾਰਟੀਆਂ ਨੇ, ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਇਹਨਾਂ ਦੇ ਧੁਰੰਧਰ ਜਿਹੜੇ ਆ ਉਹ ਲੀਡਰ ਨੇ, ਪ੍ਰਕਾਸ਼ ਸਿੰਘ ਬਾਦਲ ਵਰਗੇ, ਕੈਪਟਨ ਅਮਰਿੰਦਰ ਸਿੰਘ ਵਰਗੇ ਕਾਂਗਰਸ ਵਾਲੇ ਲੀਡਰ।
ਕਦੀ ਕਿਸੇ ਸਿਆਸੀ ਪਾਰਟੀ ਤੋਂ, ਸਿਆਸੀ ਆਗੂ ਤੋਂ ਡਰ ਲੱਗਾ ਹੋਵੇ?
ਨਹੀਂ ਸਰ, ਡਰ ਤੇ ਉਸ ਬੰਦੇ ਨੂੰ ਲੱਗੂਗਾ ਜਿਹਦੇ ਅੰਦਰ ਚੋਰ ਹੋਵੇ। ਇੱਕ MLA ਜਦੋਂ MLA ਬਣਦਾ ਹੈ ਤੇ ਉਸ ਨੂੰ 1 ਲੱਖ ਤੋਂ ਥੱਲੇ ਥੱਲੇ ਤਨਖਾਹ ਮਿਲਦੀ ਹੈ। 5 ਸਾਲਾਂ ਬਾਅਦ ਜਦੋਂ MLA ਦੀ ਕੁਰਸੀ ਛੱਡਦਾ ਹੈ ਤੇ ਉਹਦਾ ਪਰਿਵਾਰ ਜਿਹੜਾ ਕਰੋੜਪਤੀ ਕਿਵੇਂ ਬਣ ਜਾਂਦਾ? ਇਹ ਚੀਜ਼ਾਂ ਸਰ ਕਿਤੇ ਨਾ ਕਿਤੇ ਮਨ ਦੇ ਵਿੱਚ ਘਰ ਕਰ ਗਈਆਂ ਸੀ ਵੀ ਇਹ ਲੋਕ ਸਿਰਫ ਆਪਣਾ ਘਰ ਪੂਰਾ ਕਰ ਰਹੇ ਨੇ, ਇਹ ਪਬਲਿਕ ਦੇ ਵਾਸਤੇ ਨਹੀਂ ਹੈ। ਪਾਲ ਸਰ, ਬਾਜਵਾ ਭਰਾਵਾਂ ਦਾ ਇੱਕ ਬਹੁਤ ਵੱਡੇ ਪੱਧਰ ਤੇ ਦਬਦਬਾ ਸੀਗਾ ਪੂਰੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਲਕੇ ਦੇ ਵਿੱਚ।
ਠੀਕ ਹੈ।
ਇਹਨਾਂ ਤੋਂ ਲੋਕ ਡਰਦੇ ਸਨ। ਜਬ ਹੋਏ।
ਬਲਵਿੰਦਰ ਸਿੰਘ ਲਾਡੀ ਦੇ ਬਾਰੇ ਕੀ ਕਹੋਗੇ? MLA ਨੇ ਉਹ ਵੀ ਕਾਂਗਰਸ ਦੇ। ਵੇਖੋ, ਉਹ ਤਾਂ ਬੜੇ ਇੱਕ ਸਾਧੂ ਜਿਹੇ ਬੰਦੇ ਨੇ, ਸੰਤ ਸੁਭਾਅ ਦੇ ਬੰਦੇ ਨੇ, ਤੁਸੀਂ ਉਹਨਾਂ ਬਾਰੇ ਤੇ ਨਹੀਂ ਕੁਝ ਵੀ ਕਹਿ ਸਕਦੇ।
ਰਾਜਨੀਤੀ ਸਰ ਦੇਖੋ, ਜਿੰਨਾ ਚਿਰ ਤੱਕ ਬੰਦਾ ਸੈਲਫ ਡਿਸੀਜਨ ਮੇਕਰ ਨਹੀਂ ਬਣਦਾ, ਓਨਾ ਚਿਰ ਤੱਕ ਤੁਸੀਂ ਉਸ ਨੂੰ ਇੱਕ ਚੰਗਾ ਲੀਡਰ ਨਹੀਂ ਮੰਨ ਸਕਦੇ। ਜਿਹੜਾ ਕਿਸੇ ਦੀ ਹੱਥ ਦੀ ਕਠਪੁਤਲੀ ਹੈ ਸਰ, ਉਹਨੂੰ ਅਸੀਂ ਵਧੀਆ ਲੀਡਰ ਨਹੀਂ ਮੰਨ ਸਕਦੇ। ਇੱਕ ਮਾਝਾ ਬਲਾਕ ਆ ਸਾਡਾ ਤੇ ਮਾਝੇ ਦੇ ਵਿੱਚ ਹੀ ਤਿੰਨ ਤਿੰਨ ਮੁੱਖ ਮੰਤਰੀ ਜਿਹੜੇ ਉਹ ਪੈਦਾ ਹੋ ਚੁੱਕੇ ਨੇ। ਆਪਸ ਵਿੱਚ ਪਾਟੀ ਹੋਈ ਹੈ, ਕਾਂਗਰਸ ਦਾ ਕੋਈ ਵਜੂਦ ਨਹੀਂ ਹੈ। ਲੋਕ ਇਹਨਾਂ ਦੀ 84 ਨਹੀਂ ਭੁੱਲ ਸਕੇ ਔਰ ਨਾ ਹੀ ਭੁੱਲ ਸਕਦੇ ਨੇ। ਜੋ ਨਸ਼ੇ ਦਾ ਛੇਵਾਂ ਦਰਿਆ ਜਿਹਦਾ ਬੰਨ੍ਹ ਤੋੜ ਕੇ ਇਹਨੂੰ ਵਹਾਇਆ ਅਕਾਲੀ ਸਰਕਾਰ ਨੇ, ਉਹਨੂੰ ਇਹਨਾਂ ਨੇ ਕਦੇ ਵੀ ਬੰਨ੍ਹ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਇਹਨਾਂ ਦੀ ਸਰਕਾਰ ਦੇ ਵਿੱਚ, ਕਾਂਗਰਸ ਦੀ ਸਰਕਾਰ ਦੇ ਵਿੱਚ ਪੂਰੀ ਤਰ੍ਹਾਂ ਪੂਰੇ ਵਹਾਅ ਦੇ ਨਾਲ ਵਗਦਾ ਰਿਹਾ। ਇਹਨਾਂ ਦੇ ਰਾਜਕਾਲ ਦੇ ਵਿੱਚ ਬਹੁਤ ਸਾਰੇ ਲੀਡਰਾਂ ਨੇ ਆਪਣੇ ਘਰ ਭਰੇ ਨੇ, ਪੰਜਾਬ ਨੂੰ ਬਿਲਕੁਲ ਕਰਜ਼ਾਈ ਕਰਕੇ ਰੱਖ ਦਿੱਤਾ। ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹਨਾਂ ਦੇ ਸਮੇਂ ਦੇ ਵਿੱਚ
ਨਸ਼ੇ ਦਾ ਹੜ੍ਹ ਤੁਸੀਂ ਕੀ ਸਮਝਦੇ ਹੋ ਵੀ ਇਸ ਵੇਲੇ ਨਹੀਂ ਹੈ। ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਵੀ ਵੱਡਾ ਨਾਂ ਲੱਗ ਜਾਂਦਾ ਕਿਸੇ ਕਿਸੇ ਵੇਲੇ ਵੀ ਕਹਿੰਦੇ ਵੀ ਕੁਝ ਹੁਣ ਤੇ ਆਮ ਆਦਮੀ ਪਾਰਟੀ ਦੀ ਸ਼ੈਲਟਰ ਦੇ ਵਿੱਚ ਵੀ ਵਿਕਦਾ ਮਿਲਦਾ ਕਿਤੇ ਨਾ ਕਿਤੇ।
ਦੇਖੋ ਸਰ, ਜਿਹੜਾ ਇੱਕ ਕੋਹੜ ਦੀ ਬਿਮਾਰੀ ਹੈ ਨਾ ਜੀ, ਉਹਨੂੰ ਖਤਮ ਹੁੰਦਿਆਂ ਟਾਈਮ ਲੱਗਦਾ।
ਆਦਮੀ ਪਾਰਟੀ ਤੇ ਇੱਕ ਇਲਜ਼ਾਮ ਹੈ ਕਿ ਇਹ ਮਹਿਲਾਂ ਵੱਲ ਨੂੰ ਕਦੀ ਮੂੰਹ ਨਹੀਂ ਕਰਦਾ ਪੀਲਾ ਪੰਜਾ, ਨਾ ਹੀ ਉਹ ਬੀਬੀ ਵੱਲ ਨੂੰ ਕੀਤਾ ਜਿਹੜੀ ਪੁਲਿਸ ਦੇ ਵਿੱਚ ਸੀ ਤੇ ਜਿਹਦੇ ਕੋਲ ਇੰਨਾ ਮਾਲ ਫੜਿਆ ਗਿਆ ਸੀ। ਉਹਦਾ ਜਵਾਬ ਕੀ ਦਿਓਗੇ ਤੁਸੀਂ?
ਨਹੀਂ ਜੀ, ਬਿਲਕੁਲ ਸਰ, ਦੇਖੋ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਬੀਬੀ ਅੱਜ ਵੀ ਜੇਲ੍ਹ ਦੇ ਅੰਦਰ ਹੈ, ਬਾਹਰ ਨਹੀਂ।
ਮਹਿਲ ਵੱਲ ਨੂੰ ਪੀਲਾ ਪੰਜਾ, ਪੀਲੇ ਪੰਜੇ ਦਾ ਉੱਧਰ ਨੂੰ ਤੇਲ ਮੁੱਕ ਜਾਂਦਾ ਜਾਂ ਫਿਰ ਗੂਗਲ ਦੇ ਉੱਤੇ ਉਹਦੀ ਡਾਇਰੈਕਸ਼ਨ ਨਹੀਂ ਆਉਂਦੀ। ਅਕਾਲੀ ਦਲ ਤੋਂ ਰਾਜਨਵੀਰ ਸਿੰਘ ਘੁਮਾਣ, ਉਹ ਵੀ ਅੱਜ ਕੱਲ੍ਹ ਪੱਟਾਂ ਨੂੰ ਤੇਲ ਲਾਈ ਫਿਰਦੇ ਨੇ, ਥਾਪੀ ਥੂਪੀ ਮਾਰਦੇ ਨੇ, ਕਹਿੰਦੇ ਨੇ ਕਿ ਇੱਕ ਵਾਰੀ ਆ ਲੈਣ ਤੋਂ ਹੁਣ ਟਾਈਮ ਵੇਖੋ ਮੂਧਿਆਂ ਕਿੱਦਾਂ ਪਾਉਂਦੇ ਆ। ਤੇ ਉਹ ਵੀ ਹੁਣ ਇਹੋ ਹੀ ਨਾਅਰਾ ਮਾਰਦੇ ਨੇ ਵੀ ਹੈ ਨਹੀਂ ਕਿਤੇ ਆਮ ਆਦਮੀ ਪਾਰਟੀ, ਹੁਣ ਤਾਂ ਬਸ ਆਊ ਅਕਾਲੀ ਦਲ ਹੀ।
BJP ਇੱਕ ਕਿਸਾਨ ਮਾਰੂ ਪਾਰਟੀ ਹੈ ਜੀ। ਪੰਜਾਬ ਦੀ ਬਹੁਤਾਤ ਗਿਣਤੀ ਜਿਹੜੀ ਹੈ ਕਿਸਾਨੀ ਤੇ ਡਿਪੈਂਡ ਕਰਦੀ ਹੈ। ਕੰਮ aamaadmiparty ਨੇ ਆਪਣੇ ਆਪ ਪਿਛਲੇ 3.5 ਸਾਲਾਂ ਵਿੱਚ ਕੀਤੇ ਤੇ ਆਉਣ ਵਾਲੇ 1.5 ਸਾਲ ਵਿੱਚ ਕਰੇਗੀ। ਇਸ ਤੋਂ ਇਹ ਸਪਸ਼ਟ ਹੈ ਤੇ ਪੂਰੀ ਤਰ੍ਹਾਂ ਮੈਂ 100% ਸ਼ੋਰ ਹਾਂ ਕਿ aamaadmiparty ਪੂਰੀ ਬਹੁਮਤ ਦੇ ਨਾਲ ਇੱਕ ਵਾਰੀ ਫਿਰ 2027 ਵਿੱਚ ਆਪਣੀ ਸਰਕਾਰ ਬਣਾਵੇਗੀ। ਸਾਰੇ ਪੰਜਾਬ ਦੇ ਵਿੱਚ ਲਗਭਗ 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਜੀ ਬਿਜਲੀ ਦਾ।
ਠੀਕ ਹੈ,
ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਜੇ ਸਫ਼ਰ ਕਰਦੀਆਂ ਨੇ ਉਹ ਸਰਕਾਰੀ ਬੱਸ ਵਿੱਚ ਜ਼ੀਰੋ ਉਹਨਾਂ ਦਾ ਕਿਰਾਇਆ ਲੱਗਦਾ ਹੈ। ਸਾਡੀਆਂ ਜੋ ਭੈਣਾਂ ਨੇ ਉਹਨਾਂ ਨੂੰ 1100 ਰੁਪਇਆ aamaadmiparty ਸਰਕਾਰ ਦੇਣ ਜਾ ਰਹੀ ਹੈ। ਜੇਕਰ ਇੱਕ ਪਰਿਵਾਰ ਦੇ ਵਿੱਚ ਮੰਨ ਲਓ 4 ਭੈਣਾਂ ਧੀਆਂ ਨੇ ਤੇ ਇੱਕ ਪਰਿਵਾਰ ਦੇ ਵਿੱਚ ਨੀਅਰ ਅਬਾਊਟ 4500 5000 ਰੁਪਇਆ ਆ ਗਿਆ, ਉਹ ਇੱਕ ਤਰ੍ਹਾਂ ਦੀ ਪੈਨਸ਼ਨ ਲੱਗੀ।
ਬਦਲਾਖੋਰੀ ਵਾਲੀ ਗੱਲ ਕੋਈ ਨਹੀਂ ਹੈਗੀ। ਨਹੀਂ ਤੇ ਆਮ ਤੌਰ ਦੇ ਉੱਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਪਰਚੇ ਬਹੁਤ ਹੁੰਦੇ ਸੀ ਤੇ ਤੁਹਾਡੀ ਸਰਕਾਰ ਇੱਕ ਆਈ ਹੈ ਕਿ ਜਿਹਦੇ ਵਿੱਚ ਪਰਚਿਆਂ ਦੀ ਰਾਜਨੀਤੀ ਨਹੀਂ ਹੁੰਦੀ। ਇੱਥੇ ਇਹ ਨਹੀਂ ਦੇਖਿਆ ਜਾਂਦਾ ਕਿ ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਦਾ, ਇੱਥੇ ਦੇਖਿਆ ਜਾਂਦਾ ਸੱਚ ਕੌਣ ਬੋਲਦਾ। ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਕਦੀ ਉਹਦੇ ਖਿਲਾਫ ਧੱਕਾ ਨਹੀਂ ਹੈ।
ਜਦੋਂ ਈਦ ਲੰਘ ਜਾਂਦੀ ਫਿਰ ਤੰਬਾ ਫੂਕਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਬਿਲਕੁਲ ਹੈ ਜੀ।
ਦਿੱਲੀ ਵਾਲਿਆਂ ਨੇ ਇਹਨਾਂ ਪਾਰਟੀਆਂ ਦੇ ਉੱਤੇ ਭਰੋਸਾ ਕਰਕੇ, BJP ਤੇ ਭਰੋਸਾ ਕਰਕੇ BJP ਨੂੰ ਜਿਤਾ ਤਾਂ ਲਿਆ, ਲੇਕਿਨ ਅੱਜ ਉਹ ਲੋਕ, ਪੰਜਾਬੀ ਦੀ ਕਹਾਵਤ ਹੈ, ਹੱਥਾਂ ਨੂੰ ਦੰਦੀਆਂ ਵੱਢ ਰਹੇ ਨੇ। ਉਹਨਾਂ ਨੇ ਜੋ ਸਕੂਲਾਂ ਦਾ ਗ੍ਰਾਫ aamaadmiparty ਨੇ ਇੱਕ ਸਿਖਰਾਂ ਤੇ ਲੈ ਗਈ ਸੀ, ਉਹ ਸਕੂਲਾਂ ਦਾ ਗ੍ਰਾਫ ਨੀਵਾਂ ਚਲਾ ਗਿਆ। ਲੋਕਾਂ ਨੂੰ ਜੋ ਬਿਜਲੀ ਦੀ ਸਹੂਲਤ ਫ੍ਰੀ ਵਿੱਚ ਦਿੱਤੀ ਜਾਂਦੀ ਸੀ ਉਹ ਉਹਨਾਂ ਨੇ ਵਾਪਸ ਲੈ ਲਈ।
ਅਸੀਂ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੜਾ ਕਲੀਅਰ ਕਰਦੇ ਹਾਂ। ਰਾਜਨਵੀਰ ਜੀ, ਜੇ ਵੀਡੀਓ ਸੁਣਦੇ ਹੋ ਤਾਂ ਜਰਾ ਗੌਰ ਜ਼ਰੂਰ ਕਰਿਓ। ਉਸ ਤੋਂ ਇਲਾਵਾ ਕਾਂਗਰਸ ਦੇ ਆਗੂ ਵੀ ਜੇ ਸੁਣਦੇ ਨੇ ਤੇ ਜ਼ਰੂਰ ਗੌਰ ਕਰਿਓ ਤੁਸੀਂ ਵੀ। ਔਰ ਇਹ ਤੋਂ ਇਲਾਵਾ BJP ਵਾਲੇ ਆਗੂ ਵੀ, ਜਤਿੰਦਰ ਜੀ ਹੋਣ ਜਾਂ ਕੋਈ ਉਹਨਾਂ ਤੋਂ ਇਲਾਵਾ ਕੋਈ ਹੋਰ ਹੋਵੇ, ਤਾਂ ਅਸੀਂ ਚਾਹੁੰਦੇ ਹਾਂ ਕਿ ਜੇਕਰ ਤੁਹਾਡੀ ਚੁੱਪ ਰਹਿੰਦੀ ਹੈ ਤਾਂ ਉਹਦਾ ਮਤਲਬ ਸਿੱਧਾ ਹੈ ਕਿ ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਨੇ ਜੋ ਸਟੂਡੀਓ 'ਚ ਬੈਠ ਕੇ NRI today ਨਾਲ ਗੱਲਬਾਤ ਕੀਤੀ ਹੈ ਉਹ ਬੜੀ 100% ਠੱਪਾ ਲੱਗ ਗਿਆ ਵੀ ਸਹੀ ਹੈ। ਲੇਕਿਨ ਅਗਰ ਤੁਸੀਂ ਵੀ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰਨਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਦੇ ਕੋਈ ਮੁੱਦੇ ਗਿਣਾਉਣਾ ਚਾਹੁੰਦੇ ਹੋ ਤੇ ਆਪਣੇ ਹੱਕ 'ਚ ਗੱਲ ਕਰਨੀ ਚਾਹੁੰਦੇ ਜਾਂ ਆਪਣੀ ਪਾਰਟੀ ਦਾ ਕੋਈ ਗੁਣ ਦੱਸਣਾ ਚਾਹੁੰਦੇ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਅਸੀਂ ਵੀ ਦੇਖਦੇ ਹਾਂ ਕਿ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਕਿਹੜਾ ਆਗੂ ਅੱਗੇ ਆਉਂਦਾ ਹੈ ਔਰ ਕਿਹੜਾ ਆਗੂ ਆਮ ਆਦਮੀ ਪਾਰਟੀ ਦੇ ਗਿਣਾਏ ਹੋਏ ਕੰਮਾਂ ਦੇ ਵਿੱਚ ਕੋਈ ਖਾਮੀ ਕੱਢਦਾ, ਕੋਈ ਕਮੀ ਕੱਢਦਾ। ਕਮੈਂਟਾਂ ਦੇ ਵਿੱਚ ਆਪਣੀ ਰਾਏ ਬੇਬਾਕ ਅੰਦਾਜ਼ ਨਾਲ ਦਿਓ। ਇੱਥੇ ਮੈਂ ਦੱਸ ਦਿਆਂ ਕਿ ਤੁਹਾਨੂੰ ਇਹ ਨਾ ਡਰ ਲੱਗੇ ਕਿ ਜੇ ਕਿਤੇ ਤੁਸੀਂ ਕਮੈਂਟਾਂ ਦੇ ਵਿੱਚ ਕੋਈ ਗੱਲ ਲਿਖ ਦਿੱਤੀ ਤਾਂ ਸ਼ਾਇਦ ਕਿਸੇ ਦਾ ਫੋਨ ਆ ਜਾਏਗਾ ਤੇ ਤੁਹਾਨੂੰ ਪਰਚਾ ਨਾ ਹੋ ਜੇ, ਡਰ ਨਾ ਲੱਗੇ ਜਾਂ ਥਾਣੇ ਫੋਨ ਨਾ ਆ ਜੇ, ਐਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਬੇਬਾਕ ਹੋ ਕੇ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਨੇ ਆਪਣੇ ਕੀਮਤੀ ਵਿਚਾਰ ਦਿੱਤੇ ਨੇ, ਉਹਨਾਂ ਤੇ ਆਪਣੀ ਕੀਮਤੀ ਰਾਏ ਜ਼ਰੂਰ ਦਿਓ, ਬੇਬਾਕ ਹੋ ਕੇ ਦਿਓ। ਸੋ ਗੁਰਪ੍ਰੀਤ ਜੀ, ਇੱਕ ਗੱਲ ਜ਼ਰੂਰ ਇਹਨਾਂ ਨੂੰ, ਕਈ ਵਾਰੀ ਡਰ ਜਾਂਦੇ ਬੰਦੇ ਕੀ ਲਿਖੀਏ ਥੱਲੇ, ਇਹ ਨਾ ਵੀ ਗੁਰਪ੍ਰੀਤ ਸਿੰਘ ਫੋਨ ਹੀ ਕਰਦੇ ਕਿਤੇ।
ਨਹੀਂ, ਹਰ ਇੱਕ ਦਾ ਆਪਣਾ ਹੱਕ ਹੈ ਬੋਲਣ ਦਾ, ਹਰ ਇੱਕ ਨੂੰ ਅਖਲਾਕੀ ਹੱਕ ਹੈ, ਤਾਂ ਤੁਸੀਂ ਖੁੱਲ੍ਹ ਕੇ ਆਪਣੀ ਰਾਏ ਦੇ ਸਕਦੇ ਹੋ।
ਕਹਿੰਦੇ ਨੇ ਕਿ ਜਿਹਨੂੰ ਯਾਰ ਕਹੀਏ ਤੇ ਉਹਦੇ ਨਾਲ ਰਹੀਏ, ਫਿਰ ਵਫਾਦਾਰੀਆਂ ਜਿਹੜੀਆਂ ਨਿਭਦੀਆਂ ਨੇ, ਫਿਰ ਵਫਾਦਾਰੀਆਂ ਦਾ ਪਤਾ ਚੱਲਦਾ। ਸੋ ਕੁਝ ਲੋਕ ਐਸੇ ਵੀ ਨੇ ਸਿਆਸਤ ਦੇ ਵਿੱਚ ਜਿਨ੍ਹਾਂ ਨੇ ਆਪਣਾ ਘਰ ਬਾਰ, ਕੰਮ ਧੰਦਾ ਪਾਰਟੀ ਦੇ ਲਈ ਛੱਡ ਦਿੱਤਾ ਤੇ ਫਿਰ ਪਾਰਟੀਆਂ ਨੇ ਉਹਨਾਂ ਨੂੰ ਦਿਲ ਖੋਲ੍ਹ ਕੇ ਮਾਨ ਸਨਮਾਨ ਦਿੱਤਾ। ਸੋ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ। ਜੀ ਹਾਂ, ਇੱਕ ਐਸਾ ਹਲਕਾ ਹੈ ਜਿਸ ਹਲਕੇ ਦੇ ਵਿੱਚ ਬੜੇ ਬੜੇ ਦਿੱਗਜ ਆਗੂ ਜਿਹੜੇ ਨੇ ਰਵਾਇਤੀ ਪਾਰਟੀਆਂ ਦੇ ਰਹੇ ਨੇ। ਸੋ ਉਸੇ ਹੀ ਹਲਕੇ ਦੇ ਵਿੱਚ ਇਸ ਵੇਲੇ ਮੌਜੂਦਾ MLA ਨੇ ਐਡਵੋਕੇਟ ਅਮਰਪਾਲ ਸਿੰਘ, ਪਰ ਇਸੇ ਹੀ ਆਮ ਆਦਮੀ ਪਾਰਟੀ ਦਾ ਇੱਕ ਐਸਾ ਜੁਝਾਰੂ ਲੀਡਰ ਜਿਹਨੇ ਇਸ ਪਾਰਟੀ ਦੇ ਲਈ ਕਮਲੇ ਹੋਣ ਵਾਲੀ ਗੱਲ ਕੀਤੀ, ਜਿੱਦਾਂ ਕਹਿੰਦੇ ਕਮਲੀ ਯਾਰ ਦੀ ਕਮਲੀ, ਸੋ ਇਹ ਪਾਰਟੀ ਲਈ ਕਮਲਾ ਹੋ ਗਿਆ ਸੀ, ਜਿਤਾਉਣ ਦੇ ਲਈ ਰਾਤ ਦਿਨ ਲੱਗਾ ਰਿਹਾ ਤੇ ਤਕਰੀਬਨ 12 ਸਾਲ ਦਾ ਲੰਬਾ ਸਫ਼ਰ ਹੈ ਇਸ ਸ਼ਖਸ ਦਾ। ਇਹਦੀ ਮਿਹਨਤ ਨੂੰ, ਇਹਦੀ ਇਮਾਨਦਾਰੀ ਨੂੰ, ਇਹਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਤੋਂ ਹਾਈ ਕਮਾਂਡ ਨੇ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਪਹਿਲਾਂ ਤਾਂ ਇਹਨਾਂ ਨੂੰ ਨਾਲ ਦੀ ਨਾਲ ਹੀ ਸੰਗਠਨ ਇੰਚਾਰਜ ਹੈ ਜਿਹੜਾ ਉਹ ਵੀ ਲਗਾਇਆ ਤੇ ਉਸ ਤੋਂ ਇਲਾਵਾ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦਾ ਮੈਂਬਰ ਵੀ ਬਣਾ ਦਿੱਤਾ। ਸੋ ਵੱਡੀਆਂ ਉਪਲਬਧੀਆਂ, ਰਾਤ ਦਿਨ ਖਪੇ ਤਾਂ ਪਾਰਟੀ ਨੇ ਬਹੁਤ ਮਾਣ ਦਿੱਤਾ। ਸੋ ਇਸ ਸ਼ਖਸੀਅਤ ਦਾ ਨਾਂ ਹੈ ਸਰਦਾਰ ਗੁਰਪ੍ਰੀਤ ਸਿੰਘ, ਅੱਜ ਸਾਡੇ ਨਾਲ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਗੁਰਪ੍ਰੀਤ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਰਸ਼ਪਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। NRI today ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਦਲੇਰੀ ਕਿਹੋ ਜਿਹੀ ਰੱਖਦੇ ਹੋ ਗੁਰਪ੍ਰੀਤ ਸਿੰਘ, ਇਹ ਦੱਸੀਏ ਹੁਣ ਜਰਾ, ਕਿਉਂਕਿ ਅੱਜ ਗੱਲਾਂ ਹੋਣੀਆਂ ਨੇ ਤਿੱਖੀਆਂ ਖਰੀਆਂ ਸਿੱਧੀਆਂ ਸਿੱਧੀਆਂ, ਤੇ ਜੇ ਕਿਸੇ ਪਾਰਟੀ ਕੋਲੋਂ ਡਰਦੇ ਵੀ ਹੋ ਤਾਂ ਮੈਨੂੰ ਦੱਸ ਦਿਓ, ਮੈਂ ਉਹਦਾ ਨਾਂ ਨਾ ਲਵਾਂ।
ਨਹੀਂ ਜੀ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕਿਸੇ ਪਾਰਟੀ ਦਾ ਕੋਈ ਡਰ ਨਹੀਂ। ਇਹ ਆਮ ਆਦਮੀ ਪਾਰਟੀ ਇੱਕ ਆਮ ਵਿਅਕਤੀ ਨੂੰ ਨਿਡਰ ਬਣਾ ਦਿੰਦੀ ਹੈ। ਸੋ ਸਾਡੇ ਵਿੱਚ ਨਿਡਰਤਾ ਹੈ। ਅਸੀਂ ਲੰਬੇ ਸਮੇਂ ਤੋਂ ਪਾਰਟੀ ਲਈ ਕੰਮ ਕਰ ਰਹੇ ਹਾਂ ਤੇ ਬੜੀਆਂ ਪੁਰਾਣੀ ਰਵਾਇਤੀ ਪਾਰਟੀਆਂ ਦੇ ਅੱਗੇ ਹਿੱਕ ਡਾਹ ਕੇ ਤੇ ਇੱਥੇ ਤੱਕ ਪਹੁੰਚੇ ਹਾਂ ਸਰ।
ਕਿਆ ਬਾਤ ਹੈ ਜੀ। ਸੋ ਗੁਰਪ੍ਰੀਤ ਸਿੰਘ ਜੀ, ਇਹ ਤੁਹਾਡੇ ਤੋਂ ਜਾਣਨਾ ਜ਼ਰੂਰੀ ਹੈ, ਸ਼ਾਰਟ ਸ਼ਬਦਾਂ ਵਿੱਚ ਇਹ ਦੱਸੋ ਕਿ ਆਮ ਆਦਮੀ ਪਾਰਟੀ ਚ ਆਉਣ ਤੋਂ ਪਹਿਲਾਂ ਤੁਸੀਂ ਕਿਹੜੀ ਪਾਰਟੀ ਦੇ ਵਿੱਚ ਤੁਹਾਡਾ ਪਿਛੋਕੜ ਸੀ, ਤੁਹਾਡਾ ਪਰਿਵਾਰ ਸੀ?
ਸਰ ਦੇਖੋ, ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਨਹੀਂ ਸੀ ਆਈ, ਉਦੋਂ ਮੇਰਾ ਪਰਿਵਾਰ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦਾ ਸੀ। ਸਾਰੇ ਪਰਿਵਾਰਕ ਮੈਂਬਰ ਜਿਹੜੇ ਵਧੀਆ ਰਸੂਖ ਸੀਗਾ ਉਹਨਾਂ ਦਾ ਕਾਂਗਰਸ ਪਾਰਟੀ ਦੇ ਵਿੱਚ। ਲੇਕਿਨ ਜਦ 2013 ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨੂੰ ਸਵੀਕਾਰ ਕਰ ਲਿਆ ਤਾਂ ਉਸ ਤੋਂ ਬਾਅਦ ਅਸੀਂ ਕਿਸੇ ਵੀ ਪਾਰਟੀ ਦਾ ਪੱਲਾ ਨਹੀਂ ਫੜਿਆ। ਆਮ ਆਦਮੀ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਹੈ ਜੀ।
ਤੇ ਸਰਦਾਰ ਗੁਰਪ੍ਰੀਤ ਸਿੰਘ ਜੀ, ਕਹਿੰਦੇ ਉਦੋਂ ਫਿਰ ਟਿੱਚਰਾਂ ਵੀ ਬੜੀਆਂ ਹੋਈਆਂ, ਲੋਕਾਂ ਨੇ ਕਿਹਾ ਵੀ ਵੀ ਇਹ ਕਿਹੜੇ ਪਾਸੇ ਤੁਰ ਪਏ ਹੋ, ਕਦੀ ਝਾੜੂ ਦਾ ਜ਼ਿਕਰ ਕਰਦੇ ਸੀ, ਐਡੀ ਵੱਡੀ ਕਾਂਗਰਸ ਪਾਰਟੀ, ਐਡੀ ਮਜ਼ਬੂਤ ਪਾਰਟੀ, ਕਿਸੇ ਨੇ ਤਾਂ ਕਦੀ ਸੋਚਿਆ ਹੀ ਨਹੀਂ ਸੀ ਕਿ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਝਾੜੂ ਝਾੜੂ ਹੋ ਜਾਏਗੀ।
ਬਿਲਕੁਲ ਸਰ, ਜਦੋਂ ਅਸੀਂ ਪਹਿਲੇ ਪਹਿਲ ਆਮ ਆਦਮੀ ਪਾਰਟੀ ਦੇ ਲਈ ਕੰਪੇਨ ਕਰਨੀ ਸ਼ੁਰੂ ਕੀਤੀ ਤੇ ਬਹੁਤ ਲੋਕਾਂ ਨੇ ਕਹਿਣਾ ਨਵੀਂ ਪਾਰਟੀ ਹੈ, ਇਹਦਾ ਕੁਝ ਨਹੀਂ ਬਣ ਸਕਦਾ, ਬੜੀਆਂ ਦਿੱਗਜ ਪਾਰਟੀਆਂ ਨੇ, ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਇਹਨਾਂ ਦੇ ਧੁਰੰਧਰ ਜਿਹੜੇ ਆ ਉਹ ਲੀਡਰ ਨੇ, ਪ੍ਰਕਾਸ਼ ਸਿੰਘ ਬਾਦਲ ਵਰਗੇ, ਕੈਪਟਨ ਅਮਰਿੰਦਰ ਸਿੰਘ ਵਰਗੇ ਕਾਂਗਰਸ ਵਾਲੇ ਲੀਡਰ, ਜਿਨ੍ਹਾਂ ਦੇ ਅੱਗੇ ਕਿਸੇ ਵੀ ਹੋਰ ਲੀਡਰ ਦਾ ਖੜ੍ਹਨਾ ਲੋਕ ਸਮਝਦੇ ਸੀ ਕਿ ਇਹ ਬਿਲਕੁਲ ਮੁਮਕਿਨ ਨਹੀਂ ਗਾ। ਲੇਕਿਨ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਾਬਿਤ ਕਰ ਦਿੱਤਾ। ਉਹਨਾਂ ਦੇ ਅੰਦਰ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਉਪਰਾਲਾ ਸ਼ੁਰੂ ਕੀਤਾ, ਅੱਜ ਉਹਦਾ ਨਤੀਜਾ ਹੈ ਕਿ ਆਮ ਆਦਮੀ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਲੋਕ ਸਾਰੇ ਪਿਆਰ ਦੇ ਰਹੇ ਨੇ।
ਕਦੀ ਕਿਸੇ ਸਿਆਸੀ ਪਾਰਟੀ ਤੋਂ, ਸਿਆਸੀ ਆਗੂ ਤੋਂ ਡਰ ਲੱਗਾ ਹੋਵੇ?
ਨਹੀਂ ਸਰ, ਡਰ ਤੇ ਉਸ ਬੰਦੇ ਨੂੰ ਲੱਗੂਗਾ ਜਿਹਦੇ ਅੰਦਰ ਚੋਰ ਹੋਵੇ। ਸਾਡੇ ਅੰਦਰ ਕੋਈ ਚੋਰ ਨਹੀਂ। ਇਮਾਨਦਾਰੀ ਦੇ ਨਾਲ ਬਿਲਕੁਲ ਇਖਲਾਕੀ ਤੌਰ ਤੇ ਸਿੱਧੇ ਚੱਲ ਕੇ ਪਾਰਟੀ ਲਈ ਕੰਮ ਕਰ ਰਹੇ ਹਾਂ ਤੇ
ਕਾਂਗਰਸ ਪਾਰਟੀ ਛੱਡੀ ਕਿਉਂ?
ਸਰ ਦੇਖੋ, ਇਹਨਾਂ ਪਾਰਟੀਆਂ ਦੇ ਵਿੱਚ ਬਹੁਤ ਜ਼ਿਆਦਾ ਦੂਸ਼ਣਬਾਜ਼ੀ, ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ। ਇੱਕ ਐਮਐਲਏ ਜਦੋਂ ਐਮਐਲਏ ਬਣਦਾ ਹੈ ਤੇ ਉਸ ਨੂੰ 1 ਲੱਖ ਤੋਂ ਥੱਲੇ ਥੱਲੇ ਤਨਖਾਹ ਮਿਲਦੀ ਹੈ। 5 ਸਾਲਾਂ ਬਾਅਦ ਜਦੋਂ ਐਮਐਲਏ ਦੀ ਕੁਰਸੀ ਛੱਡਦਾ ਹੈ ਤੇ ਉਹਦਾ ਪਰਿਵਾਰ ਜਿਹੜਾ ਕਰੋੜਪਤੀ ਕਿਵੇਂ ਬਣ ਜਾਂਦਾ? ਇਹ ਚੀਜ਼ਾਂ ਸਰ ਕਿਤੇ ਨਾ ਕਿਤੇ ਮਨ ਦੇ ਵਿੱਚ ਘਰ ਕਰ ਗਈਆਂ ਸੀ ਵੀ ਇਹ ਲੋਕ ਸਿਰਫ ਆਪਣਾ ਘਰ ਪੂਰਾ ਕਰ ਰਹੇ ਨੇ, ਇਹ ਪਬਲਿਕ ਦੇ ਵਾਸਤੇ ਨਹੀਂ ਹੈ, ਇਹ ਪਬਲਿਕ ਦੇ ਲਈ ਸਹੀ ਨਹੀਂ ਹਨ। ਇਹਨਾਂ ਨੇ ਪੰਜਾਬ ਨੂੰ ਬਿਲਕੁਲ ਹੀ ਨੀਵੇਂ ਪੱਧਰ ਤੇ ਲੈ ਜਾਣਾ, ਜਿੱਥੋਂ ਵਾਪਸ ਉੱਠਣਾ ਬਹੁਤ ਮੁਸ਼ਕਲ ਹੋ ਜਾਵੇਗਾ। ਸੋ ਇੱਕ ਵਿਕਲਪ ਦੇ ਤੌਰ ਤੇ ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਤਾਂ ਉਹ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਨੇ ਕਿ ਜੇ ਆਪਾਂ ਚਿੱਕੜ ਨੂੰ ਸਾਫ਼ ਕਰਨਾ ਹੈ ਤੇ ਸਾਨੂੰ ਉਸ ਗਟਰ ਵਿੱਚ ਉਤਰਨਾ ਪਏਗਾ। ਸੋ ਉਹਨਾਂ ਦੀ ਇਹ ਆਈਡੀਓਲੋਜੀ, ਇਹ ਉਹਨਾਂ ਦਾ ਸਿਧਾਂਤ ਬਹੁਤ ਵਧੀਆ ਲੱਗਿਆ। ਇਸੇ ਕਰਕੇ ਅਸੀਂ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਸਰਦਾਰ ਗੁਰਪ੍ਰੀਤ ਸਿੰਘ ਜੀ, ਕਿਹੜੇ ਲੀਡਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ? ਕਾਂਗਰਸ ਦਾ ਕਿਹੜਾ ਐਮਐਲਏ ਸੀ ਜਦੋਂ ਫਿਰ ਤੁਸੀਂ ਕੰਮ ਕਰ ਰਹੇ ਸੀ?
ਸਰ, ਮੈਂ ਬਹੁਤਾ ਕੰਮ ਨਹੀਂ ਕੀਤਾ ਕਿਸੇ ਕਾਂਗਰਸ ਲੀਡਰ ਦੇ ਨਾਲ, ਕਿਉਂਕਿ ਮੈਂ ਆਪਣੀ ਪੜ੍ਹਾਈ ਖਤਮ ਕਰਨ ਤੋਂ ਤੁਰੰਤ ਬਾਅਦ ਇਟਲੀ ਚਲਾ ਗਿਆ ਸੀ। ਉੱਥੋਂ ਜਦੋਂ ਵਾਪਸ ਆਏ ਹਾਂ ਤੇ ਆ ਕੇ ਆਪਣੇ ਕੰਮਾਂ ਕਾਰਾਂ ਵਿੱਚ ਥੋੜ੍ਹੇ ਵਿਅਸਤ ਹੋ ਗਏ, ਤੇ ਜਦੋਂ ਆਮ ਆਦਮੀ ਪਾਰਟੀ 1-2 ਸਾਲ ਬਾਅਦ ਹੋਂਦ ਵਿੱਚ ਆਈ ਹੈ ਤੇ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਨਾਲ ਚੱਲ।
ਕਿਹੜੇ ਆਗੂ ਦਾ ਫਿਰ ਤੁਹਾਡੇ ਏਰੀਏ 'ਚ ਦਬਦਬਾ ਸੀ ਉਦੋਂ? ਕਾਂਗਰਸੀ ਕਿਹੜਾ ਆਗੂ ਸੀ ਜਿਹੜੀ ਤੂਤੀ ਬੋਲਦੀ ਸੀ?
ਦੇਖੋ ਜੀ, ਇਹ ਬਾਜਵਾ ਭਰਾ ਸਰ।
ਅੱਛਾ।
ਯਸ਼ਪਾਲ ਸਰ, ਬਾਜਵਾ ਭਰਾਵਾਂ ਦਾ ਇੱਕ ਬਹੁਤ ਵੱਡੇ ਪੱਧਰ ਤੇ ਦਬਦਬਾ ਸੀਗਾ ਪੂਰੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਲਕੇ ਦੇ ਵਿੱਚ।
ਠੀਕ ਹੈ।
ਇਹਨਾਂ ਤੋਂ ਲੋਕ ਡਰਦੇ ਸਨ।
ਇਹ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜੇ ਦੋ ਭਰਾਵਾਂ ਦੀ ਗੱਲ ਕੀਤੀ ਜਾਵੇ, ਬਾਜਵਾ ਬ੍ਰਦਰਸ, ਤੇ ਇਹਨਾਂ ਨੇ ਤੇ ਬਹੁਤ ਜ਼ਿਆਦਾ ਆਪਣਾ ਪ੍ਰਭਾਵ ਛੱਡਿਆ ਹੋਇਆ ਸੀ ਕਿ ਲੋਕ ਇਹਨਾਂ ਦੇ ਖਿਲਾਫ ਜਾ ਕੇ ਹੀ ਖੁਸ਼ ਨਹੀਂ ਸੀ, ਮਤਲਬ ਇੰਨਾ ਡਰ ਪੈਦਾ ਕਰ ਦਿੱਤਾ ਸੀ। ਸੋ ਇਹਨਾਂ ਲੋਕਾਂ ਤੋਂ ਜੋ ਇਹਨਾਂ ਨੇ ਡਰ ਲੋਕਾਂ ਮਾਹੌਲ ਪੈਦਾ ਕੀਤਾ ਸੀ, ਡਰ ਦਾ ਮਾਹੌਲ, ਉਹ ਤੋਂ ਨਿਜਾਤ ਪਾਉਣ ਲਈ ਅਸੀਂ ਇੱਕ ਮੁੱਠ ਹੋ ਕੇ ਤੇ aamaadmiparty ਨਾਲ ਚੱਲ ਕੇ ਤੇ ਲੋਕਾਂ ਦਾ ਡਰ ਖਤਮ ਕਰਨ ਵਿੱਚ ਬਹੁਤ ਹੱਦ ਤੱਕ ਕਾਮਯਾਬ ਹੋਏ ਹਾਂ।
ਬਲਵਿੰਦਰ ਸਿੰਘ ਲਾਡੀ, ਬਲਵਿੰਦਰ ਸਿੰਘ ਲਾਡੀ ਦੇ ਬਾਰੇ ਕੀ ਕਹੋਗੇ? MLA ਨੇ ਉਹ ਵੀ ਕਾਂਗਰਸ ਦੇ। ਵੇਖੋ, ਉਹ ਤਾਂ ਬੜੇ ਇੱਕ ਸਾਧੂ ਜੇ ਬੰਦੇ ਨੇ, ਸੰਤ ਸੁਭਾਅ ਦੇ ਬੰਦੇ ਨੇ, ਤੁਸੀਂ ਉਹਨਾਂ ਬਾਰੇ ਤੇ ਨਹੀਂ ਕੁਝ ਵੀ ਕਹਿ ਸਕਦੇ।
ਰਾਜਨੀਤੀ ਸਰ ਦੇਖੋ, ਜਿੰਨਾ ਚਿਰ ਤੱਕ ਬੰਦਾ ਸੈਲਫ ਡਿਸੀਜਨ ਮੇਕਰ ਨਹੀਂ ਬਣਦਾ, ਓਨਾ ਚਿਰ ਤੱਕ ਤੁਸੀਂ ਉਸ ਨੂੰ ਇੱਕ ਚੰਗਾ ਲੀਡਰ ਨਹੀਂ ਮੰਨ ਸਕਦੇ।
ਅੱਛਾ,
ਜਿਹੜਾ ਕਿਸੇ ਦੀ ਹੱਥ ਦੀ ਕਠਪੁਤਲੀ ਹੈ ਸਰ, ਉਹ ਉਹਨੂੰ ਅਸੀਂ ਵਧੀਆ ਲੀਡਰ ਨਹੀਂ ਮੰਨ ਸਕਦੇ। ਹਾਂ, ਹਾਈ ਕਮਾਂਡ ਦਾ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹਨਾਂ ਨੂੰ ਮੰਨਣਾ ਤੇ ਹਰ ਇੱਕ ਲੀਡਰ ਦਾ, ਹਰ ਇੱਕ MLA ਦਾ ਜਿਹੜਾ ਫਰਜ਼ ਬਣਦਾ ਹੈ, ਲੇਕਿਨ ਇੱਕ ਇੰਡੀਵਿਜੂਅਲ ਪਰਸਨੈਲਿਟੀ ਦੇ ਥੱਲੇ ਲੱਗ ਕੇ ਕੰਮ ਕਰਨਾ ਉਹ ਬਿਲਕੁਲ ਹੀ ਜਿਹੜਾ ਉਹ ਰਾਜਨੀਤੀ ਦੇ ਵਿੱਚ ਗਵਾਰਾ ਨਹੀਂ ਹੈ ਜੀ।
ਕੀ ਲੱਗਦਾ ਤੁਹਾਨੂੰ ਇਹ ਤੁਹਾਡੇ ਜਿਹੜੇ ਬਲਵਿੰਦਰ ਸਿੰਘ ਲਾਡੀ ਕਾਂਗਰਸ ਪਾਰਟੀ ਦੇ MLA ਸੀਗੇ, ਸਾਬਕਾ MLA, ਸੋ ਕਿਸੇ ਦੇ ਥੱਲੇ ਲੱਗ ਗਏ ਸੀ?
ਬਿਲਕੁਲ ਸਰ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ।
ਕਿਉਂ ਲੱਗ ਗਏ?
ਬਲਵਿੰਦਰ ਸਿੰਘ ਲਾਡੀ ਹੋਣੀ ਸਰ ਪ੍ਰਤਾਪ ਸਿੰਘ ਬਾਜਵਾ, ਫਤਿਹ ਜੰਗ ਸਿੰਘ ਬਾਜਵਾ ਦੇ ਹੇਠਾਂ ਉਹਨਾਂ ਨੇ ਕੰਮ ਕੀਤਾ। ਉਹ ਆਪਣੇ ਆਪ ਖੁਦ ਫੈਸਲਾ ਨਹੀਂ ਲੈ ਸਕੇ। ਜਦੋਂ ਉਹਨਾਂ ਦਾ ਦਿਲ ਕਰਦਾ ਸੀ ਫਤਿਹ ਜੰਗ ਸਿੰਘ ਬਾਜਵਾ ਉਹਨਾਂ ਦੀ, ਉਹ ਹੱਥੋਂ ਡੋਰ ਛੱਡ ਦਿੰਦੇ ਸੀ ਤੇ ਜਦੋਂ ਜੀ ਕਰਦਾ ਸੀ ਉਹ ਡੋਰ ਖਿੱਚ ਲੈਂਦੇ ਸੀ। ਬਹੁਤ ਵਾਰੀ ਇਸ ਤਰ੍ਹਾਂ ਹੋਇਆ ਉਹਨਾਂ ਦੇ ਆਪਣੇ ਟਨਿਓਰ ਦੇ ਵਿੱਚ, ਬੜੀ ਵਾਰੀ ਲਾਡੀ, ਬਲਵਿੰਦਰ ਸਿੰਘ ਲਾਡੀ ਹੋਣਾਂ ਦੀ ਜਿਹੜੀ ਆ ਪਾਵਰ ਖਿੱਚੀ ਗਈ ਤੇ ਬੜੀ ਵਾਰੀ ਉਹਨਾਂ ਨੂੰ ਵਾਪਸ ਕੀਤੀ ਗਈ। ਇਹ ਤੋਂ ਸਪਸ਼ਟ ਹੁੰਦਾ ਹੈ ਕਿਉਂਕਿ ਸਰਕਾਰ ਦੇ ਵਿੱਚ ਜਿਹੜੇ ਉੱਪਰਲੇ ਲੈਵਲ ਦੇ ਲੀਡਰ ਨੇ ਉਹ ਇੱਦਾਂ ਨਹੀਂ ਕਰਦੇ। ਜਿਹੜੇ ਲੋਕਲ ਲੀਡਰ ਜਿਹਨਾਂ ਦੀ ਰਹਿਮ ਦੇ ਕਰਕੇ ਇਹ ਇੱਥੇ ਤੱਕ ਪਹੁੰਚੇ ਹੁੰਦੇ ਨੇ, ਉਹ ਕੁਝ ਵੀ ਕਰ ਸਕਦੇ ਆ।
ਤੇ ਹੁਣ ਮੌਜੂਦਾ ਹਾਲਾਤ ਕੀ ਨੇ ਕਾਂਗਰਸ ਦੇ?
ਕਾਂਗਰਸ ਵੇਖੋ ਸਰ, ਇੱਕ ਮਾਝਾ ਬਲਾਕ ਆ ਸਾਡਾ ਤੇ ਮਾਝੇ ਦੇ ਵਿੱਚ ਹੀ ਤਿੰਨ ਤਿੰਨ ਮੁੱਖ ਮੰਤਰੀ ਜਿਹੜੇ ਉਹ ਪੈਦਾ ਹੋ ਚੁੱਕੇ ਨੇ। ਆਪਸ ਵਿੱਚ ਪਾਰਟੀ ਹੋਈ ਹੈ, ਕਾਂਗਰਸ ਦਾ ਕੋਈ ਵਜੂਦ ਨਹੀਂ ਹੈ। ਲੋਕ ਇਹਨਾਂ ਦੀ 84 ਨਹੀਂ ਭੁੱਲ ਸਕੇ ਔਰ ਨਾ ਹੀ ਭੁੱਲ ਸਕਦੇ ਨੇ।
ਠੀਕ ਹੈ।
ਸੋ ਮੈਨੂੰ ਨਹੀਂ ਲੱਗਦਾ ਕਿ ਲੋਕ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ ਜਿਹੜਾ ਉਹ ਸਿਰੇ ਮੱਥੇ ਪ੍ਰਵਾਨ ਕਰਨਗੇ।
ਕਾਂਗਰਸ ਦੇ 84 ਤੋਂ ਇਲਾਵਾ ਕੋਈ ਹੋਰ ਤਾਂ ਨਹੀਂ ਇਲਜ਼ਾਮ ਹੈਗਾ ਕੋਈ? ਤੁਸੀਂ ਕਹਿ ਦਈਏ, ਵੇਖੋ, ਨਾ ਤਾਂ ਲਾਡੀ, ਬਲਵਿੰਦਰ ਸਿੰਘ ਲਾਡੀ ਦੇ ਸਮੇਂ ਗੁੰਡਾਗਰਦੀ ਤਾਂ ਨਹੀਂ ਬਹੁਤੀ ਹੋਈ, ਕਬਜ਼ੇ ਵੀ ਨਹੀਂ ਬਹੁਤੇ ਹੋਏ, ਨਸ਼ੇ ਦਾ ਵੀ ਕੋਈ ਇਹੋ ਜਿਹਾ ਕੰਮ ਨਹੀਂ ਸੀ ਹੈਗਾ ਵੀ ਜਿਹੜਾ ਉਹਦੇ ਤੋਂ ਬਹੁਤਾ ਦਾਗ ਲੱਗ ਸਕਦੇ।
ਸਰ, ਇਹ ਗੱਲ ਕਹਿਣੀ ਬਿਲਕੁਲ ਸਹੀ ਨਹੀਂ ਹੋਵੇਗੀ, ਕਿਉਂਕਿ ਜੋ ਨਸ਼ੇ ਦਾ ਛੇਵਾਂ ਦਰਿਆ ਜਿਹਦਾ ਬੰਨ੍ਹ ਤੋੜ ਕੇ ਇਹਨੂੰ ਵਹਾਇਆ ਅਕਾਲੀ ਸਰਕਾਰ ਨੇ, ਉਹਨੂੰ ਇਹਨਾਂ ਨੇ ਕਦੇ ਵੀ ਬੰਨ੍ਹ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਜੀ।
ਉਹ ਇਹਨਾਂ ਦੀ ਸਰਕਾਰ ਦੇ ਵਿੱਚ, ਕਾਂਗਰਸ ਦੀ ਸਰਕਾਰ ਦੇ ਵਿੱਚ ਪੂਰੀ ਤਰ੍ਹਾਂ ਪੂਰੇ ਵਹਾਅ ਦੇ ਨਾਲ ਵਗਦਾ ਰਿਹਾ। ਇਹਨਾਂ ਨੇ ਕਿਤੇ ਵੀ ਉਹ ਇਹੋ ਜਿਹਾ ਫੈਸਲਾ ਕੋਈ ਡਿਸੀਜਨ ਨਹੀਂ ਲਿਆ ਕਿ ਜਿਹਦੇ ਨਾਲ ਇਸ ਚੀਜ਼ ਨੂੰ ਰੋਕਿਆ ਜਾ ਸਕੇ। ਸੋ ਇਹਨਾਂ ਦੇ ਰਾਜਕਾਲ ਦੇ ਵਿੱਚ ਬਹੁਤ ਸਾਰੇ ਲੀਡਰਾਂ ਨੇ ਆਪਣੇ ਘਰ ਭਰੇ ਨੇ, ਪੰਜਾਬ ਨੂੰ ਬਿਲਕੁਲ ਕਰਜ਼ਾਈ ਕਰਕੇ ਰੱਖ ਦਿੱਤਾ।
ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹਨਾਂ ਦੇ ਸਮੇਂ ਦੇ ਵਿੱਚ ਕੋਈ ਮਾੜਾ।
ਨਸ਼ੇ ਦਾ ਹੜ੍ਹ ਤੁਸੀਂ ਕੀ ਸਮਝਦੇ ਹੋ ਵੀ ਇਸ ਵੇਲੇ ਨਹੀਂ ਹੈ? ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਵੀ ਵੱਡਾ ਨਾਂ ਲੱਗ ਜਾਂਦਾ ਕਿਸੇ ਕਿਸੇ ਵੇਲੇ ਵੀ ਕਹਿੰਦੇ ਵੀ ਕੁਝ ਹੁਣ ਤੇ ਆਮ ਆਦਮੀ ਪਾਰਟੀ ਦੀ ਸ਼ੈਲਟਰ ਦੇ ਵਿੱਚ ਵੀ ਵਿਕਦਾ ਮਿਲਦਾ ਕਿਤੇ ਨਾ ਕਿਤੇ।
ਦੇਖੋ ਸਰ, ਜਿਹੜਾ ਇੱਕ ਕੋਹੜ ਦੀ ਬਿਮਾਰੀ ਹੈ ਨਾ ਜੀ, ਉਹਨੂੰ ਖਤਮ ਹੁੰਦਿਆਂ ਟਾਈਮ ਲੱਗਦਾ।
ਠੀਕ ਹੈ।
ਜਿਹੜਾ ਕੋਹੜ ਦਾ ਰੋਗ ਅਕਾਲੀ ਸਰਕਾਰ ਦੇ ਸਮੇਂ ਸ਼ੁਰੂ ਹੋ ਗਿਆ, ਕਾਂਗਰਸ ਦੇ ਸਰਕਾਰ ਦੇ ਸਮੇਂ ਪੂਰਨ ਰੂਪ ਵਿੱਚ ਆਪਣਾ ਰੂਪ ਧਾਰ ਕਰ ਗਿਆ, ਉਸ ਨੂੰ ਖਤਮ ਕਰਦਿਆਂ ਟਾਈਮ ਲੱਗੇਗਾ। ਲੇਕਿਨ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਉਹ ਪੀਲਾ ਪੰਜਾ ਉਹਨਾਂ ਘਰਾਂ ਦੇ ਉੱਤੇ ਚਲਾ ਦਿੱਤਾ ਜਿਹੜੇ ਘਰ ਇਸ ਚਿੱਟੇ ਦੀ ਕਮਾਈ ਦੇ ਨਾਲ ਬਣੇ ਸਨ। ਅੱਜ ਤੱਕ
ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਕਿੰਨੇ ਚੱਲੇ ਜੀ ਪੀਲੇ ਪੰਜੇ?
ਦੇਖੋ ਸਰ, ਅਜੇ ਥੋੜ੍ਹੇ ਦਿਨ ਪਹਿਲਾਂ ਹੀ ਭੋਮੇ ਦੇ ਵਿੱਚ ਇੱਕ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ ਹੈ, ਕਿਉਂਕਿ ਉਸ ਘਰ ਦੀ ਜਿਹੜਾ ਬਿਲਡਿੰਗ ਸੀਗੀ ਉਹ ਇੱਕ ਤੇ ਬਿਲਕੁਲ ਸ਼ਾਮਲਾਟ ਜ਼ਮੀਨ ਦੇ ਉੱਤੇ ਸੀ, ਦੂਸਰਾ ਉਹ ਵਪਾਰੀ ਸੀਗੇ ਚਿੱਟੇ ਦੇ ਜਿਨ੍ਹਾਂ ਨੇ ਉਹ ਘਰ ਉਸਾਰਿਆ ਹੋਇਆ ਸੀ।
ਅੱਛਾ, ਜਿਨ੍ਹਾਂ ਚਿੱਟਿਆਂ ਦੇ ਵੱਡੇ ਮਗਰਮੱਛ ਨੇ, ਜਿਨ੍ਹਾਂ ਕੋਲ ਬੜੇ ਬੜੇ ਮਹਿਲ ਨੇ, ਇਹ ਪੀਲੇ ਪੰਜਿਆਂ ਦਾ ਵੇਖੋ ਆਮ ਆਦਮੀ ਪਾਰਟੀ ਤੇ ਇੱਕ ਇਲਜ਼ਾਮ ਹੈ ਕਿ ਇਹ ਮਹਿਲਾਂ ਵੱਲ ਨੂੰ ਕਦੀ ਮੂੰਹ ਨਹੀਂ ਕਰਦਾ ਪੀਲਾ ਪੰਜਾ, ਨਾ ਹੀ ਉਹ ਬੀਬੀ ਵੱਲ ਨੂੰ ਕੀਤਾ ਜਿਹੜੀ ਪੁਲਿਸ ਦੇ ਵਿੱਚ ਸੀ ਤੇ ਜਿਹਦੇ ਕੋਲ ਇੰਨਾ ਮਾਲ ਫੜਿਆ ਗਿਆ ਸੀ। ਉਹਦਾ ਜਵਾਬ ਕੀ ਦਿਓਗੇ ਤੁਸੀਂ?
ਨਹੀਂ ਜੀ, ਬਿਲਕੁਲ ਸਰ, ਦੇਖੋ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਬੀਬੀ ਅੱਜ ਵੀ ਜੇਲ੍ਹ ਦੇ ਅੰਦਰ ਹੈ, ਬਾਹਰ ਨਹੀਂ।
ਮਹਿਲ ਵੱਲ ਨੂੰ ਪੀਲਾ ਪੰਜਾ, ਪੀਲੇ ਪੰਜੇ ਦਾ ਉੱਧਰ ਨੂੰ ਤੇਲ ਮੁੱਕ ਜਾਂਦਾ ਜਾਂ ਫਿਰ ਗੂਗਲ ਦੇ ਉੱਤੇ ਉਹਦੀ ਡਾਇਰੈਕਸ਼ਨ ਨਹੀਂ ਆਉਂਦੀ।
ਨਹੀਂ ਸਰ, ਬਹੁਤ ਦੇਖੋ, ਜੇ ਇਹ ਕਹੀਏ ਵੀ ਮਹਿਲਾਂ ਵਾਲਿਆਂ ਵੱਲ ਰੁੱਖ ਨਹੀਂ ਕੀਤਾ ਪੰਜਾਬ ਸਰਕਾਰ ਨੇ, ਤਾਂ ਬਿਕਰਮਜੀਤ ਸਿੰਘ ਮਜੀਠੀਆ ਇੱਕ ਵੱਡਾ ਨਾਂ ਅਕਾਲੀ ਦਲ ਦਾ, ਅੱਜ ਉਹ ਕਿਸ ਮਤਲਬ ਆਰੋਪ ਦੇ ਵਿੱਚ ਅੰਦਰ ਨੇ? ਸਾਡੀ ਜਿਹੜੀ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਨਸ਼ਾ ਮੁਕਤੀ ਮੋਰਚਾ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਹੋਈ ਹੈ, ਉਹਦੇ ਵਿੱਚ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਚਾਹੇ ਉਹ ਕੋਈ ਵੱਡਾ ਹੈ ਕਿ ਚਾਹੇ ਕੋਈ ਛੋਟਾ ਹੈ। ਜੋ ਨਸ਼ੇ ਦਾ ਵਪਾਰੀ ਹੈ ਉਸ ਨੂੰ ਜੇਲ੍ਹ ਦੇ ਵਿੱਚ ਜਾਣਾ ਹੀ ਪਵੇਗਾ।
ਸਰਦਾਰ ਗੁਰਪ੍ਰੀਤ ਸਿੰਘ ਜੀ, ਇਸ ਵੇਲੇ ਅਕਾਲੀ ਦਲ ਤੋਂ ਰਾਜਨਵੀਰ ਸਿੰਘ ਘੁਮਾਣ, ਉਹ ਵੀ ਅੱਜ ਕੱਲ੍ਹ ਪੱਟਾਂ ਨੂੰ ਤੇਲ ਲਾਈ ਫਿਰਦੇ ਨੇ, ਥਾਪੀ ਥੂਪੀ ਮਾਰਦੇ ਨੇ, ਕਹਿੰਦੇ ਨੇ ਕਿ ਇੱਕ ਵਾਰੀ ਆ ਲੈਣ ਤੋਂ ਹੁਣ ਟਾਈਮ, ਵੇਖੋ ਮੂਧਿਆਂ ਕਿੱਦਾਂ ਪਾਉਂਦੇ ਆ। ਤੇ ਉਹ ਵੀ ਹੁਣ ਇਹੋ ਹੀ ਨਾਅਰਾ ਮਾਰਦੇ ਨੇ ਵੀ ਹੈ ਨਹੀਂ ਕਿਤੇ ਆਮ ਆਦਮੀ ਪਾਰਟੀ, ਹੁਣ ਤਾਂ ਬਸ ਆਊ ਅਕਾਲੀ ਦਲ ਹੀ।
ਨਹੀਂ ਦੇਖੋ ਜੀ, ਇਹ ਤਾਂ ਉਹਨਾਂ ਦੀ ਆਪਣੀ ਸੋਚ ਹੈ, ਲੇਕਿਨ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਅਕਾਲੀ ਦਲ ਨੂੰ ਲੋਕ ਭੁੱਲ ਚੁੱਕੇ ਨੇ, ਕਿਉਂਕਿ ਇਹਨਾਂ ਵੱਲੋਂ ਕੀਤੇ ਇੰਨੇ ਵੱਡੇ ਗੁਨਾਹ ਨੇ ਜਿਨ੍ਹਾਂ ਨੂੰ ਲੋਕ ਕਦੀ ਵੀ ਮਾਫ ਨਹੀਂ ਕਰ ਸਕਦੇ।
ਗੁਨਾਹ ਗਿਣਾ ਦਿਓ ਜਰਾ, ਮੋਟੇ ਮੋਟੇ ਗੁਨਾਹ ਗਿਣਾ ਦਿਓ ਸਮੇਂ ਲਓ।
ਦੇਖੋ ਜੀ, ਬਰਗਾੜੀ ਕਾਂਡ ਸਰ, ਬਰਗਾੜੀ ਕਾਂਡ ਹੋ ਗਿਆ, ਬਹਿਬਲ ਕਲਾਂ ਕਾਂਡ ਹੋ ਗਿਆ, ਫਿਰ ਇੰਨੇ ਬੇਅਦਬੀਆਂ ਹੋਈਆਂ, ਸੌਦਾ ਸਾਧ ਨੂੰ ਮਾਫੀ ਦੇ ਦੇਣਾ ਸਰ, ਲਿਫਾਫੇ 'ਚ ਬੰਦ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਦੀ ਚੋਣ ਕਰ ਦੇਣੀ, ਇੱਕ ਬਹੁਤ ਸਾਫ਼ ਸੁਥਰੇ ਅਕਸ ਵਾਲੇ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਨੂੰ ਬੇਇੱਜ਼ਤ ਕਰਕੇ ਉਹਨਾਂ ਦੇ ਅਹੁਦੇ ਤੋਂ ਹਟਾ ਦੇਣਾ, ਬਹੁਤ ਸਾਰੇ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਇਹ ਮਤਲਬ ਸਾਹਮਣੇ ਆ ਰਹੀਆਂ ਨੇ ਤੇ ਆਈਆਂ ਨੇ। ਲੋਕ ਇਸੇ ਕਰਕੇ ਇਹਨਾਂ ਨੂੰ, ਜਿਹੜਾ ਸਾਡਾ ਮੇਰਾ ਆਪਣਾ ਹਲਕਾ ਹੈ ਜੀ ਸ਼੍ਰੀ ਹਰਗੋਬਿੰਦਪੁਰ, ਟਕਸਾਲੀ ਟਿਪੀਕਲ ਅਕਾਲੀ ਹਲਕਾ ਹੈ, ਉਸ ਦੇ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਇਹਨਾਂ ਨੂੰ ਬਿਲਕੁਲ ਹੀ ਨਕਾਰ ਦਿੱਤਾ ਤੇ ਅੱਗੇ ਵੀ ਨਕਾਰਦੇ ਰਹਿਣਗੇ।
ਜੀ। ਤੇ BJP ਵੱਲੋਂ ਬੜੇ ਕਦਾਵਰ ਆਗੂ ਨੇ ਇਸ ਵੇਲੇ ਤੁਹਾਡੇ ਏਰੀਏ 'ਚ ਸਰਗਰਮ ਹੋ ਚੁੱਕੇ ਨੇ, ਕਿ ਤਾਂ ਜਤਿੰਦਰ ਕਲਿਆਣ ਨੇ ਜਿਹੜੇ ਬਟਾਲੇ ਤੋਂ ਗਏ ਨੇ, ਉਹ ਵੀ ਉੱਥੇ ਡਟੇ ਹੋਏ ਨੇ, ਮੋਰਚੇ ਸੰਭਾਲੇ ਹੋਏ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਹੀਰਾ ਵਾਲੀਆ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ ਉਹ ਵੀ ਉੱਥੇ ਆਏ ਹੋਏ ਨੇ, BJP ਦੇ ਉੱਚ ਅਧਿਕਾਰੀ ਵੀ ਉੱਥੇ ਪਹੁੰਚੇ ਸੀਗੇ।
ਸੋ ਉਹਨਾਂ BJP ਦਾ ਕਿਹੋ ਜਿਹਾ ਅਸਰ ਰਸੂਖ ਹੈ?
BJP ਇੱਕ ਕਿਸਾਨ ਮਾਰੂ ਪਾਰਟੀ ਹੈ ਜੀ। ਪੰਜਾਬ ਦੀ ਬਹੁਤਾਤ ਗਿਣਤੀ ਜਿਹੜੀ ਹੈ ਕਿਸਾਨੀ ਤੇ ਡਿਪੈਂਡ ਕਰਦੀ ਹੈ ਤੇ ਇਹਨਾਂ ਨੇ ਜਿਹੜੇ ਕਾਲੇ ਤਿੰਨ ਕਾਨੂੰਨ ਲਿਆ ਕੇ ਫਿਰ ਉਹਨਾਂ ਨੂੰ ਰੱਦ ਕਰਨ ਦਾ ਇੱਕ ਢੋਂਗ ਰਚਿਆ, ਉਹ ਤੋਂ ਲੋਕ ਇੰਨੇ ਖਾਸੇ ਨਾਰਾਜ਼ ਨੇ ਕਿ ਲੋਕ ਇਹਨਾਂ ਨੂੰ ਕਦੀ ਵੀ ਇੱਥੇ ਆਪਣੇ ਪੈਰ ਨਹੀਂ ਜਮਾਉਣ ਦੇਣਗੇ। ਇਹ ਸਪਸ਼ਟ ਹੈ ਕਿ BJP ਦਾ ਕੋਈ ਆਧਾਰ ਨਹੀਂ ਹੈ ਪੰਜਾਬ ਦੇ ਵਿੱਚ। ਲੋਕਾਂ ਨੇ ਪਿਛਲੀ ਇਲੈਕਸ਼ਨ ਦੇ ਵਿੱਚ, ਲੋਕ ਸਭਾ ਦੀ ਇਲੈਕਸ਼ਨ ਵਿੱਚ ਵੀ ਸਪਸ਼ਟ ਕਰ ਦਿੱਤਾ ਸੀ।
ਤਾਂ ਫਿਰ ਤੁਹਾਨੂੰ ਕੀ ਲੱਗਦਾ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, BJP ਤੇ ਕਾਂਗਰਸ ਤੇ aamaadmiparty ਚਾਰਾਂ ਦੇ ਵਿੱਚ ਮੁੱਖ ਟੱਕਰ ਹੈ, ਵੱਡੀ ਟੱਕਰ ਹੈ, ਤੇ ਤੁਸੀਂ ਦੱਸਦੇ ਵੀ ਕਿਹਦਾ ਖਾਤਾ ਖੁੱਲ੍ਹ ਸਕਦਾ, ਕਿਹਦੀ ਜ਼ਮਾਨਤ ਜ਼ਬਤ ਹੋ ਸਕਦੀ ਹੈ ਤੇ ਕਿਹਨੂੰ ਜਿਹੜਾ ਵਾ ਇਸ ਵਾਰੀ ਫਿਰ ਜਿਤਾ ਸਕਦੀ ਹੈ ਤੁਹਾਡੀ ਹਲਕਾ ਸ਼੍ਰੀ ਹਰਗੋਬਿੰਦਪੁਰ ਦੀ ਜਨਤਾ?
ਦੇਖੋ ਸਰ, ਇਹ ਆਵਾਮ ਦਾ ਫੈਸਲਾ ਹੈ, ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਕੰਮ aamaadmiparty ਨੇ ਆਪਣੇ ਆਪ ਪਿਛਲੇ 3.5 ਸਾਲਾਂ ਵਿੱਚ ਕੀਤੇ ਤੇ ਆਉਣ ਵਾਲੇ 1.5 ਸਾਲ ਵਿੱਚ ਕਰੇਗੀ, ਇਸ ਤੋਂ ਇਹ ਸਪਸ਼ਟ ਹੈ ਤੇ ਪੂਰੀ ਤਰ੍ਹਾਂ ਮੈਂ 100% ਸ਼ੋਰ ਹਾਂ ਕਿ aamaadmiparty ਪੂਰੀ ਬਹੁਮਤ ਦੇ ਨਾਲ ਇੱਕ ਵਾਰੀ ਫਿਰ 2027 ਵਿੱਚ ਆਪਣੀ ਸਰਕਾਰ ਬਣਾਵੇਗੀ।
ਇਹਦਾ ਮਤਲਬ ਤੁਸੀਂ BJP ਨੂੰ ਕਹਿੰਦੇ ਹੋ ਵੀ ਉਹਦੀਆਂ ਜੜ੍ਹਾਂ ਹੀ ਨਹੀਂ ਲੱਗਣਗੀਆਂ, ਫੱਟੀ ਪੋਚਣ ਡੇ ਉਹਦੀ?
ਬਿਲਕੁਲ ਸਰ, ਇਹ 'ਚ ਕੋਈ ਦੋ ਰਾਵਾਂ ਨਹੀਂ।
ਤੇ ਅਕਾਲੀ ਦਲ? ਅਕਾਲੀ ਦਲ?
ਅਕਾਲੀ ਦਲ ਨੂੰ ਲੋਕ ਮਾਫ ਨਹੀਂ ਕਰ ਰਹੇ।
ਤੇ ਇਹਦਾ ਮਤਲਬ ਤੁਸੀਂ ਉਹਨਾਂ ਦੀ ਫੱਟੀ ਪੋਚਣ ਡੇ ਹੋ?
ਮੈਂ ਨਹੀਂ ਪੋਚ ਰਿਹਾ ਸਰ, ਆਵਾਮ ਪੋਚ ਰਹੀ ਹੈ। ਆਵਾਮ ਦੀ ਆਵਾਜ਼ ਹੈ, ਆਵਾਮ ਜੋ ਹੈ ਉਸ ਨੂੰ ਕਦੀ ਵੀ ਮਾਫ ਨਹੀਂ ਕਰ ਪਾਏਗੀ।
ਤੇ ਕਾਂਗਰਸ ਪਾਰਟੀ ਐਡੀ ਕਦਾਵਰ ਹੈ, ਆਪੇ ਹੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਕੋਲ ਵੱਡੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵੇ ਦਾ ਤੁਸੀਂ ਕਹਿੰਦੇ ਹੋ ਦਬਦਬਾ ਹੈ, ਤਾਂ ਉਹ ਦਬਦਬੇ ਦਾ ਭਲਾ ਕੋਈ ਮੁੱਲ ਹੀ ਨਹੀਂ ਹੋਏਗਾ?
ਸਰ, ਜਦੋਂ ਲੜਾਈ ਪੈ ਜਾਂਦੀ ਹੈ ਨਾ ਜੀ ਕਿਸੇ ਵੰਡ ਨੂੰ ਲੈ ਕੇ, ਤੇ ਉਹਦੇ ਵਿੱਚ ਤੀਜਾ ਮੋਰਚਾ ਮਾਰ ਜਾਂਦਾ, ਤੀਸਰਾ ਲਾਭ ਲੈ ਜਾਂਦਾ।
ਠੀਕ ਹੈ।
ਮੈਂ ਹੁਣ ਇੱਥੇ ਉਹ ਸ਼ਬਦ ਯੂਜ਼ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹਦੇ ਵਿੱਚ ਮੁੱਖ ਮੰਤਰੀਆਂ ਦੀ ਦੌੜ ਵਿੱਚ ਹੀ ਇੰਨੇ ਲੀਡਰ ਨੇ ਕਿ ਇਹ ਇੱਕ ਜਗ੍ਹਾ ਤੇ, ਇੱਕ ਪਲੇਟਫਾਰਮ ਤੇ, ਇੱਕ ਝੰਡੇ ਦੇ ਥੱਲੇ ਇਕੱਠੇ ਨਹੀਂ ਹੋ ਸਕਦੇ।
ਤੁਸੀਂ ਕਹਿ ਰਹੇ ਹੋ ਕਿ 2027 ਦੇ ਵਿੱਚ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ aamaadmiparty repeat ਕਰੇਗੀ, ਯਾਨੀ ਕਿ ਅਮਰਪਾਲ ਸਿੰਘ ਜਿਹੜੇ ਨੇ ਉਹ ਫਿਰ ਇੱਥੋਂ ਜੇਤੂ ਹੋਣਗੇ। ਇਹ ਦਾਅਵਾ ਤੁਸੀਂ ਕਿਵੇਂ ਕਰ ਸਕਦੇ ਹੋ? ਕਿਹੜੇ ਅੰਕੜੇ ਨੇ ਤੁਹਾਡੇ ਕੋਲ?
ਸਰ, ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਇੱਕ ਹਲਕੇ ਦੀ ਗੱਲ ਨਾ ਕਰੋ, ਤੁਸੀਂ ਸਿਰਫ ਸ਼੍ਰੀ ਹਰਗੋਬਿੰਦਪੁਰ ਹਲਕੇ ਦੀ ਗੱਲ ਨਾ ਕਰੋ, ਅਸੀਂ ਪੰਜਾਬ ਨੂੰ ਲੈ ਕੇ ਚੱਲੀਏ।
ਜੀ।
ਪੰਜਾਬ ਦੇ ਵਿੱਚ ਜੋ ਕੰਮ ਕਰ ਚੁੱਕੇ ਆ aamaadmiparty, ਤੁਹਾਡੇ ਸਾਰੇ ਪੰਜਾਬ ਦੇ ਵਿੱਚ ਲਗਭਗ 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਜੀ ਬਿਜਲੀ ਦਾ।
ਠੀਕ ਹੈ।
ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਜੇ ਸਫ਼ਰ ਕਰਦੀਆਂ ਨੇ ਉਹ ਸਰਕਾਰੀ ਬੱਸ ਵਿੱਚ ਜ਼ੀਰੋ ਉਹਨਾਂ ਦਾ ਕਿਰਾਇਆ ਲੱਗਦਾ ਹੈ। ਸਾਡੀਆਂ ਜੋ ਭੈਣਾਂ ਨੇ ਉਹਨਾਂ ਨੂੰ 1100 ਰੁਪਇਆ aamaadmiparty ਸਰਕਾਰ ਦੇਣ ਜਾ ਰਹੀ ਹੈ। ਜੇਕਰ ਇੱਕ ਪਰਿਵਾਰ ਦੇ ਵਿੱਚ ਮੰਨ ਲਓ 4 ਭੈਣਾਂ ਧੀਆਂ ਨੇ ਤੇ ਇੱਕ ਪਰਿਵਾਰ ਦੇ ਵਿੱਚ ਨੀਅਰ ਅਬਾਊਟ 4500 5000 ਰੁਪਇਆ ਆ ਗਿਆ, ਉਹ ਇੱਕ ਤਰ੍ਹਾਂ ਦੀ ਪੈਨਸ਼ਨ ਲੱਗ ਗਈ। ਹਾਲ ਦੇ ਦਿਨਾਂ ਦੇ ਵਿੱਚ ਅਨਾਉਂਸਮੈਂਟ ਇੱਕ ਕੀਤੀ ਹੈ ਕਿ 10 ਲੱਖ ਦਾ ਬੀਮਾ ਯੋਜਨਾ, ਸਿਹਤ ਬੀਮਾ ਯੋਜਨਾ ਜੋ aamaadmiparty ਨੇ ਕੀਤਾ, ਇੱਕ ਬਹੁਤ ਵੱਡੀ ਪ੍ਰਾਪਤੀ ਹੈ ਤੇ ਇੱਕ ਬਹੁਤ ਵੱਡੀ ਸਹੂਲਤ ਹੈ ਪੰਜਾਬ ਦੇ ਲੋਕਾਂ ਲਈ।
ਜਿਹਦੇ ਮੈਂ ਤੇ ਪਹਿਲੇ ਇਹ ਕਹਾਂਗਾ ਕਿ ਪਰਮਾਤਮਾ ਕਿਸੇ ਦੇ ਘਰ ਦਾ ਜੀ ਕਿਸੇ ਨੂੰ ਬਿਮਾਰ ਨਾ ਕਰੇ, ਲੇਕਿਨ ਜੇ ਫਿਰ ਵੀ ਕੋਈ ਇਹੋ ਜਿਹੀ ਆਫਤ ਆ ਜਾਂਦੀ ਹੈ ਤਾਂ ਇਹ 10 ਲੱਖ ਦਾ ਬੀਮਾ ਯੋਜਨਾ ਇੱਕ ਬਹੁਤ ਵੱਡੀ ਰਾਹਤ ਹੈ। ਮੈਂ ਬਾਹਰ ਵੀ ਘੁੰਮ ਕੇ ਆਇਆ, ਸਾਰੇ ਥਾਂ ਦੇਖਿਆ, ਕਿਤੇ ਵੀ ਐਡੀ ਵੱਡੀ ਕੋਈ ਸਹੂਲਤ ਜਿਹੜੀ ਹੈ ਕਿਸੇ ਸਰਕਾਰ ਵੱਲੋਂ ਨਹੀਂ ਦਿੱਤੀ ਜਾਂਦੀ। ਪੰਜਾਬ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਇਹ ਉਪਰਾਲਾ ਕੀਤਾ ਹੈ ਤੇ ਮੈਂ ਇਹ ਸਮਝਦਾ ਕਿ ਲੋਕ 2027 ਦੇ ਵਿੱਚ aamaadmiparty ਨੂੰ ਖਿੜੇ ਮੱਥੇ ਪ੍ਰਵਾਨ ਕਰਨਗੇ ਤੇ ਬਾਕੀਆਂ ਪਾਰਟੀਆਂ ਨੂੰ ਨਕਾਰ ਦੇਣਗੇ।
ਜੀ ਬਿਲਕੁਲ ਸਰਦਾਰ ਗੁਰਪ੍ਰੀਤ ਸਿੰਘ ਜੀ, ਬਹੁਤ ਸਾਰੀਆਂ ਐਸੀਆਂ ਤੁਹਾਡੀ ਸਰਕਾਰ ਦੀਆਂ ਚੱਲੀਆਂ ਹੋਈਆਂ ਯੋਜਨਾਵਾਂ ਨੇ ਜਿਨ੍ਹਾਂ ਦਾ ਜ਼ਿਕਰ ਕਰਨਾ ਸ਼ਾਇਦ ਤੁਸੀਂ ਭੁੱਲ ਗਏ ਹੋ। ਸਿੱਖਿਆ ਕ੍ਰਾਂਤੀ ਦਾ ਜ਼ਿਕਰ ਕਰੀਏ ਤਾਂ ਤੁਸੀਂ ਸਿੱਖਿਆ ਕ੍ਰਾਂਤੀ ਦੇ ਵਿੱਚ ਵੀ ਝੰਡੇ ਬੁਲੰਦ ਕੀਤੇ। ਸਕੂਲਾਂ ਦੀ ਪੋਜੀਸ਼ਨ ਦੇਖੋ ਕਿੱਡੀ ਜ਼ਬਰਦਸਤ ਕਰ ਦਿੱਤੀ ਹੈ ਔਰ ਨਤੀਜੇ ਦੇਖੋ ਕਿੱਡੇ ਜ਼ਬਰਦਸਤ ਆਏ। ਪ੍ਰਾਈਵੇਟ ਸਕੂਲਾਂ ਤੋਂ ਵੀ ਵਧੀਆ ਨਤੀਜੇ ਆ ਚੁੱਕੇ। ਲੋਕਾਂ ਨੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਤੇ ਤੁਹਾਡੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਪਾਏ ਨੇ, ਫਰਮਾਇਸ਼ਾਂ ਪਾ ਪਾ ਪਾਏ ਨੇ ਵੀ ਸਾਡੇ ਬੱਚੇ ਦੀ ਐਡਮਿਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਬਿਲਕੁਲ ਸਰ, ਬਿਲਕੁਲ
ਉਸ ਤੋਂ ਇਲਾਵਾ ਤੁਹਾਡੇ ਖਾਸ ਕਰਕੇ ਜਿਹੜੀ ਵੱਡੀ ਗੱਲ ਹੈ ਕਿ ਬਦਲਾਖੋਰੀ ਵਾਲੀ ਗੱਲ ਕੋਈ ਨਹੀਂ ਹੈਗੀ। ਨਹੀਂ ਤੇ ਆਮ ਤੌਰ ਦੇ ਉੱਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਪਰਚੇ ਬਹੁਤ ਹੁੰਦੇ ਸੀ ਤੇ ਤੁਹਾਡੀ ਸਰਕਾਰ ਇੱਕ ਆਈ ਹੈ ਕਿ ਜਿਹਦੇ ਵਿੱਚ ਪਰਚਿਆਂ ਦੀ ਰਾਜਨੀਤੀ ਨਹੀਂ ਹੁੰਦੀ। ਇੱਥੇ ਇਹ ਨਹੀਂ ਦੇਖਿਆ ਜਾਂਦਾ ਕਿ ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਦਾ, ਇੱਥੇ ਦੇਖਿਆ ਜਾਂਦਾ ਸੱਚ ਕੌਣ ਬੋਲਦਾ। ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਕਦੀ ਉਹਦੇ ਖਿਲਾਫ ਧੱਕਾ ਨਹੀਂ ਹੈ। ਪਰਚਿਆਂ ਨੂੰ ਲੈ ਕੇ ਵੀ ਤੁਹਾਡੀ ਪਾਰਟੀ ਨੇ ਕੋਈ ਰਾਜਨੀਤੀ ਬਦਲੀ ਹੈ ਨਾ, ਵੀ ਇਹ ਤਾਂ ਬਦਲਾਖੋਰੀ ਵਾਲੀ ਰਾਜਨੀਤੀ ਨਹੀਂ ਵੀ ਜਿਹਦੇ ਨਾਲ ਮਗਰ ਪੈ ਕੇ ਤੇ ਪਰਚੇ ਕਰੀ ਜਾਓ, ਝੂਠੇ ਕਰ ਦਿਓ, ਅੰਦਰ ਦੇ ਦਿਓ।
ਬਿਲਕੁਲ ਸਰ,
ਲੋਕੀ ਡਰ ਡਰ ਕੇ ਘਰਾਂ ਤੋਂ ਦੌੜ ਜਾਂਦੇ ਸੀ। ਹੈ ਫਰਕ ਪਿਆ?
ਬਿਲਕੁਲ ਸਰ, ਕਿਸੇ ਵੀ ਬਦਲਾਖੋਰੀ ਦੀ ਨੀਤੀ ਨਾਲ ਕਿਸੇ ਉੱਤੇ ਕੋਈ ਪਰਚਾ ਨਹੀਂ ਕਰਵਾਇਆ ਗਿਆ, ਕੋਈ ਵੀ ਨਜਾਇਜ਼ ਪਰਚਾ ਕਿਸੇ ਤੇ ਨਹੀਂ ਹੋਇਆ, ਇਹ ਔਨ ਰਿਕਾਰਡ ਹੈ। ਲੋਕ ਬਹੁਤ ਜ਼ਿਆਦਾ ਖੁਸ਼ ਨੇ। ਇੱਕ ਚੀਜ਼ ਦੀ ਮੈਂ ਮਿਸਾਲ ਤੁਹਾਨੂੰ ਦੇਣਾ ਚਾਹਾਂਗਾ ਸਰ, ਦੇਖੋ ਜਦੋਂ ਈਦ ਲੰਘ ਜਾਂਦੀ ਫਿਰ ਤੰਬਾ ਫੂਕਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਬਿਲਕੁਲ ਹੈ ਜੀ।
ਦਿੱਲੀ ਵਾਲਿਆਂ ਨੇ ਇਹਨਾਂ ਪਾਰਟੀਆਂ ਦੇ ਉੱਤੇ ਭਰੋਸਾ ਕਰਕੇ, BJP ਤੇ ਭਰੋਸਾ ਕਰਕੇ BJP ਨੂੰ ਜਿਤਾ ਤਾਂ ਲਿਆ, ਲੇਕਿਨ ਅੱਜ ਉਹ ਲੋਕ, ਪੰਜਾਬੀ ਦੀ ਕਹਾਵਤ ਹੈ, ਹੱਥਾਂ ਨੂੰ ਦੰਦੀਆਂ ਵੱਢ ਰਹੇ ਨੇ।
ਹਾਂ
ਉਹਨਾਂ ਨੇ ਜੋ ਸਕੂਲਾਂ ਦਾ ਗ੍ਰਾਫ aamaadmiparty ਨੇ ਇੱਕ ਸਿਖਰਾਂ ਤੇ ਲੈ ਗਈ ਸੀ, ਉਹ ਸਕੂਲਾਂ ਦਾ ਗ੍ਰਾਫ ਨੀਵਾਂ ਚਲਾ ਗਿਆ। ਲੋਕਾਂ ਨੂੰ ਜੋ ਬਿਜਲੀ ਦੀ ਸਹੂਲਤ ਫ੍ਰੀ ਵਿੱਚ ਦਿੱਤੀ ਜਾਂਦੀ ਸੀ, ਉਹ ਉਹਨਾਂ ਨੇ ਵਾਪਸ ਲੈ ਲਈ। ਉਹਨਾਂ ਨੇ ਝੌਂਪੜੀਆਂ ਝੁੱਗੀਆਂ ਜੋ ਉਹਨਾਂ ਵਿੱਚ ਬਣਾਏ ਸੀਗੇ, ਆਮ ਆਦਮੀ ਪਾਰਟੀ ਨੇ ਜੋ ਝੌਂਪੜੀਆਂ ਝੁੱਗੀਆਂ ਦੀ ਜਗ੍ਹਾ ਤੇ ਆਸ਼ੀਆਨੇ ਬਣਾਏ ਸੀ, ਉਹਨਾਂ ਨੂੰ ਉਹਨਾਂ ਨੇ ਢਹਿ ਢੇਰੀ ਕਰ ਦਿੱਤਾ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਅੱਜ ਦਿੱਲੀ ਦੇ ਲੋਕ ਜਿਹੜੇ ਪਛਤਾ ਰਹੇ ਨੇ ਕਿ ਅਸੀਂ ਕਿਉਂ BJP ਸਰਕਾਰ ਨੂੰ ਵਾਪਸ ਲੈ ਕੇ ਆਏ। ਆਮ ਆਦਮੀ ਪਾਰਟੀ ਇੱਕ ਵਧੀਆ ਪਾਰਟੀ ਸੀ ਤੇ ਉਹਨਾਂ ਨੇ ਸਾਰੀ ਆਵਾਮ ਦਾ ਜਿਹੜਾ ਵਾ ਉਹ ਸੁੱਖ ਸਹੂਲਤਾਂ ਦੇ ਕੇ ਮਨ ਜਿੱਤਿਆ ਹੋਇਆ ਸੀ।
ਜੀ, ਤੁਹਾਨੂੰ ਕੀ ਲੱਗਦਾ ਕਿ 2027 'ਚ ਤੁਸੀਂ ਇਸ਼ਾਰਾ ਕਰ ਰਹੇ ਹੋ ਪੰਜਾਬ ਦੇ ਲੋਕਾਂ ਨੂੰ ਵੀ ਦਿੱਲੀ ਦਾ ਹਸ਼ਰ ਵੇਖ ਲਿਓ ਜੇ ਕਿਤੇ 2027 'ਚ ਕਿਸੇ ਹੋਰ ਪਾਰਟੀ ਦਾ ਬਟਨ ਦੱਬਣਾ ਜੇ ਤੇ?
ਬਿਲਕੁਲ ਸਰ, ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁੱਗੀ ਖੇਤ ਵਾਲੀ ਗੱਲ ਨਾ ਰਵੇ। ਆਮ ਆਦਮੀ ਪਾਰਟੀ ਇੱਕ ਉਹ ਪਾਰਟੀ ਆ ਜਿਹੜੀ ਸਾਡੇ ਆਮ ਘਰਾਂ ਦੇ ਬੱਚਿਆਂ ਨੂੰ ਉੱਪਰ ਚੁੱਕ ਕੇ ਲੈ ਕੇ ਜਾਂਦੀ ਹੈ, ਆਮ ਘਰਾਂ ਦੇ ਬੱਚਿਆਂ ਨੂੰ MLA ਬਣਾ ਕੇ ਤੇ ਲੋਕਾਂ ਦੇ ਅੱਗੇ ਪੇਸ਼ ਕਰਦੀ ਹੈ ਤਾਂ ਜੋ ਉਹ ਆਮ ਘਰਾਂ ਦੀਆਂ ਮੁਸ਼ਕਲਾਂ ਲੈ ਕੇ ਵਿਧਾਨ ਸਭਾ ਦੇ ਵਿੱਚ ਰੱਖ ਸਕਣ ਤੇ ਉਹਨਾਂ ਦਾ ਹੱਲ ਕਰਵਾ ਸਕਣ। ਹੋਰ ਜਿੰਨੀਆਂ ਵੀ ਧਨਾਢ ਪਾਰਟੀਆਂ ਨੇ, ਉਹਨਾਂ ਵਿੱਚ ਕੋਈ ਵੀ ਕਿਸੇ ਵਾਸਤੇ ਕੋਈ ਓਪਰਚੁਨਿਟੀ ਨਹੀਂ ਹੈ, ਕੋਈ ਕਿਸੇ ਗਰੀਬ ਵਰਗ ਵਾਸਤੇ ਕੋਈ ਸਹੂਲਤ ਨਹੀਂ ਹੈ। ਇਹ ਲੋਕਾਂ ਨੂੰ ਜਾਣਨਾ ਪਵੇਗਾ ਤੇ ਇਹੋ ਦਿਮਾਗ ਵਿੱਚ ਰੱਖ ਕੇ 2027 ਦੀ ਇਲੈਕਸ਼ਨ ਦਾ ਜਿਹੜਾ ਫੈਸਲਾ ਕਰਨਾ ਪਵੇਗਾ।
ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸ਼੍ਰੀ ਹਰਗੋਬਿੰਦਪੁਰ ਤੋਂ ਹਲਕਾ ਦਾ ਸੰਗਠਨ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀ ਔਰ ਜਿਹੜੇ ਜ਼ਿਲ੍ਹਾ ਯੋਜਨਾ ਬੋਰਡ ਦੇ ਮੈਂਬਰ ਵੀ ਨੇ ਗੁਰਦਾਸਪੁਰ ਤੋਂ। ਸੋ ਇਹਨਾਂ ਨੇ ਬੜੇ ਬੇਬਾਕ ਅੰਦਾਜ਼ ਦੇ ਵਿੱਚ ਬਾਕੀਆਂ ਸਾਰੀਆਂ ਪਾਰਟੀਆਂ ਨੂੰ ਚੰਗਾ ਧੋਇਆ ਹੈ, ਦੱਸਿਆ ਹੈ ਕਿ ਕਿਹੜੀ ਪਾਰਟੀ ਦੇ ਪੱਲੇ ਕੀ ਹੈ। ਪਰ ਅਸੀਂ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੜਾ ਕਲੀਅਰ ਕਰਦੇ ਹਾਂ। ਰਾਜਨਵੀਰ ਜੀ, ਜੇ ਵੀਡੀਓ ਸੁਣਦੇ ਹੋ ਤਾਂ ਜਰਾ ਗੌਰ ਜ਼ਰੂਰ ਕਰਿਓ। ਉਸ ਤੋਂ ਇਲਾਵਾ ਕਾਂਗਰਸ ਦੇ ਆਗੂ ਵੀ ਜੇ ਸੁਣਦੇ ਨੇ ਤੇ ਜ਼ਰੂਰ ਗੌਰ ਕਰਿਓ ਤੁਸੀਂ ਵੀ। ਔਰ ਇਹ ਤੋਂ ਇਲਾਵਾ BJP ਵਾਲੇ ਆਗੂ ਵੀ, ਜਤਿੰਦਰ ਜੀ ਹੋਣ ਜਾਂ ਕੋਈ ਉਹਨਾਂ ਤੋਂ ਇਲਾਵਾ ਕੋਈ ਹੋਰ ਹੋਵੇ, ਤਾਂ ਅਸੀਂ ਚਾਹੁੰਦੇ ਹਾਂ ਕਿ ਜੇਕਰ ਤੁਹਾਡੀ ਚੁੱਪ ਰਹਿੰਦੀ ਹੈ ਤਾਂ ਉਹਦਾ ਮਤਲਬ ਸਿੱਧਾ ਹੈ ਕਿ ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਨੇ ਜੋ ਸਟੂਡੀਓ 'ਚ ਬੈਠ ਕੇ NRI today ਨਾਲ ਗੱਲਬਾਤ ਕੀਤੀ ਹੈ, ਉਹ ਬੜੀ 100% ਠੱਪਾ ਲੱਗ ਗਿਆ ਵੀ ਸਹੀ ਹੈ। ਲੇਕਿਨ ਅਗਰ ਤੁਸੀਂ ਵੀ ਇਹਨਾਂ ਦਾ, ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰਨਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਦੇ ਕੋਈ ਮੁੱਦੇ ਗਿਣਾਉਣਾ ਚਾਹੁੰਦੇ ਹੋ ਤੇ ਆਪਣੇ ਹੱਕ 'ਚ ਗੱਲ ਕਰਨੀ ਚਾਹੁੰਦੇ ਜਾਂ ਆਪਣੀ ਪਾਰਟੀ ਦਾ ਕੋਈ ਗੁਣ ਦੱਸਣਾ ਚਾਹੁੰਦੇ, ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਅਸੀਂ ਵੀ ਦੇਖਦੇ ਹਾਂ ਕਿ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਕਿਹੜਾ ਆਗੂ ਅੱਗੇ ਆਉਂਦਾ ਹੈ ਔਰ ਕਿਹੜਾ ਆਗੂ ਆਮ ਆਦਮੀ ਪਾਰਟੀ ਦੇ ਗਿਣਾਏ ਹੋਏ ਕੰਮਾਂ ਦੇ ਵਿੱਚ ਕੋਈ ਖਾਮੀ ਕੱਢਦਾ, ਕੋਈ ਕਮੀ ਕੱਢਦਾ ਤੇ ਆਪਣੀ ਪਾਰਟੀ ਦੇ ਜਿਹੜੇ ਨੇ ਉਹ ਗੁਣਗਾਨ ਕਰਕੇ ਜਾਂ ਆਪਣੀ ਪਾਰਟੀ ਦੀਆਂ ਉਪਲਬਧੀਆਂ ਕਰਕੇ ਦੱਸੇਗਾ ਕਿ 2027 ਦੇ ਵਿੱਚ ਉਹਨਾਂ ਦੀ ਪਾਰਟੀ ਨੂੰ ਵੋਟ ਜਨਤਾ ਇਹਨਾਂ ਮੁੱਦਿਆਂ ਤੇ ਪਾਏਗੀ। ਸੋ ਮੁੱਦੇ ਕੀ ਹੋਣਗੇ, ਅਸੀਂ ਜ਼ਰੂਰ ਸੁਣਾਂਗੇ। ਕਮੈਂਟਾਂ ਦੇ ਵਿੱਚ ਆਪਣੀ ਰਾਏ ਬੇਬਾਕ ਅੰਦਾਜ਼ ਨਾਲ ਦਿਓ। ਇੱਥੇ ਮੈਂ ਦੱਸ ਦਿਆਂ ਕਿ ਤੁਹਾਨੂੰ ਇਹ ਨਾ ਡਰ ਲੱਗੇ ਕਿ ਜੇ ਕਿਤੇ ਤੁਸੀਂ ਕਮੈਂਟਾਂ ਦੇ ਵਿੱਚ ਕੋਈ ਗੱਲ ਲਿਖ ਦਿੱਤੀ ਤਾਂ ਸ਼ਾਇਦ ਕਿਸੇ ਦਾ ਫੋਨ ਆ ਜਾਏਗਾ ਤੇ ਤੁਹਾਨੂੰ ਪਰਚਾ ਨਾ ਹੋ ਜੇ, ਡਰ ਨਾ ਲੱਗੇ ਜਾਂ ਥਾਣੇ ਫੋਨ ਨਾ ਆ ਜੇ, ਐਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਬੇਬਾਕ ਹੋ ਕੇ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਨੇ ਆਪਣੇ ਕੀਮਤੀ ਵਿਚਾਰ ਦਿੱਤੇ ਨੇ, ਉਹਨਾਂ ਤੇ ਆਪਣੀ ਕੀਮਤੀ ਰਾਏ ਜ਼ਰੂਰ ਦਿਓ, ਬੇਬਾਕ ਹੋ ਕੇ ਦਿਓ। ਸੋ ਗੁਰਪ੍ਰੀਤ ਜੀ, ਇੱਕ ਗੱਲ ਜ਼ਰੂਰ ਇਹਨਾਂ ਨੂੰ, ਕਈ ਵਾਰੀ ਡਰ ਜਾਂਦੇ ਬੰਦੇ ਕੀ ਲਿਖੀਏ ਥੱਲੇ, ਇਹ ਨਾ ਵੀ ਗੁਰਪ੍ਰੀਤ ਸਿੰਘ ਫੋਨ ਹੀ ਕਰਦੇ ਕਿਤੇ।
ਨਹੀਂ, ਹਰ ਇੱਕ ਦਾ ਆਪਣਾ ਹੱਕ ਹੈ ਬੋਲਣ ਦਾ, ਹਰ ਇੱਕ ਨੂੰ ਅਖਲਾਕੀ ਹੱਕ ਹੈ, ਤਾਂ ਤੁਸੀਂ ਖੁੱਲ੍ਹ ਕੇ ਆਪਣੀ ਰਾਏ ਦੇ ਸਕਦੇ ਹੋ। ਸੋ ਸਾਰਿਆਂ ਦੀਆਂ ਰਾਏ, ਸਾਰਿਆਂ ਦੇ ਜੋ ਅਨਮੋਲ ਬਚਨ ਹੋਣਗੇ, ਉਹ ਖਿੜੇ ਮੱਥੇ ਪ੍ਰਵਾਨ ਨੇ।
ਤੁਹਾਡੀ ਰਾਏ ਦੇ ਨਾਲ ਹੀ ਕੋਈ ਪਾਰਟੀ ਮਜ਼ਬੂਤ ਹੁੰਦੀ ਹੈ, ਕਿਉਂਕਿ ਤੁਹਾਡੀ ਰਾਏ ਹੋਏਗੀ, ਉਹਦੇ 'ਚ ਕਮੀਆਂ ਲੱਭਣਗੀਆਂ ਔਰ ਉਹ ਕਮੀਆਂ ਨੂੰ ਸੁਧਾਰੇਗੀ ਆਮ ਆਦਮੀ ਪਾਰਟੀ। ਉਸ ਕਮੀ ਨੂੰ ਸੁਧਾਰਨਗੇ MLA Amarpal Singh ਔਰ ਉਹਨਾਂ ਕਮੀਆਂ ਨੂੰ ਸੁਧਾਰਨਗੇ ਸ਼੍ਰੀ ਹਰਗੋਬਿੰਦਪੁਰ ਤੋਂ ਹਲਕਾ ਦੇ ਸੰਗਠਨ ਇੰਚਾਰਜ ਔਰ ਜ਼ਿਲ੍ਹਾ ਯੋਜਨਾ ਬੋਰਡ ਦੇ ਮੈਂਬਰ ਸਰਦਾਰ ਗੁਰਪ੍ਰੀਤ ਸਿੰਘ ਜੀ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today. ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਸਿੰਘ ਜੀ ਆਪ।
ਧੰਨਵਾਦ sir, thank you, thank.